ਲੋ ਜੀ, ਅਸੀਂ ਇਸ ਟਾਈਮ ਜਿਹੜਾ ਬਾਪੂ ਰਾਜਕੁਮਾਰ ਜੀ, ਰਾਜਕੁਮਾਰ ਜੀ ਦੇ ਘਰ ਪਹੁੰਚੇ ਹਾਂ ਜੀ। ਇਹ ਛੋਟਾ ਜਿਹਾ ਘਰ ਹੈ, ਇੱਕ ਧਾਰਮਿਕ ਜਿਹੜੀ ਜਗ੍ਹਾ ਬਣੀ ਵੀ ਹੈ ਵਿੱਚ, ਤੇ ਇਹੀ ਇਹਨਾਂ ਦਾ ਕਮਰਾ, ਇੱਥੇ ਹੀ ਇਹਨਾਂ ਨੇ ਆਪਣਾ ਸਮਾਂ ਬਿਤਾਇਆ ਜੀ। ਲੋਕਾਂ ਦੇ ਘਰ ਬਣਾਏ ਨੇ, ਰਾਜਗਿਰੀ ਦੱਸਿਆ ਵੀਰ ਉਹਨਾਂ ਨੇ, ਪਰ ਆਪਦਾ ਜਿਹੜਾ ਘਰ ਆ ਉਹ ਤੁਸੀਂ ਹੈਰਾਨ ਰਹਿ ਜਾਓਗੇ ਦੇਖ ਕੇ। ਦੇਖੋ ਤੁਸੀਂ ਜੀ, ਵਾਹਿਗੁਰੂ। ਇੱਥੋਂ ਦੀ ਦਿਖਾਏ ਜਾਣ ਹਾਲਾਤ, ਉੱਦਾਂ ਦੀ ਬਰਤਨ ਉਰੇ ਵੀ ਪਏ ਨੇ ਜੀ। ਦੇਖੋ, ਇੱਕ ਇਨਸਾਨ ਦੂਜਿਆਂ ਦੇ ਘਰ ਬਣਾਉਂਦਾ ਹੈ ਨਾ ਜੀ। ਆਜੋ ਖਾਲਸਾ ਜੀ ਇੱਧਰ ਨੂੰ ਆਜੋ, ਆਜੋ ਖਾਲਸਾ ਜੀ ਇੱਧਰ। ਦੂਜਿਆਂ ਦੇ ਘਰ ਬਣਾਉਂਦਾ, ਪਰ ਉਹਦਾ ਆਪਦਾ ਘਰ ਤੋਂ ਨਹੀਂ ਬਣਿਆ ਹੈ ਨਾ ਜੀ। ਕਿਸਮਤ ਦੇਖੋ ਤੁਸੀਂ, ਕੈਸੇ ਹਾਲਾਤ ਬਣ ਗਏ ਇੱਕ ਇਨਸਾਨ ਦੇ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆ ਜੀ, ਪਿੰਡ ਹੈਗਾ ਮੋਲਾ ਮੋਲਾ ਬਾਦਪੁਰ।
ਮੋਲਾ ਬਾਦਪੁਰ। ਹਾਂਜੀ ਹਾਂਜੀ।
ਔਰ ਨਾਲ ਸਾਡੇ ਭੈਣ ਨੇ ਜੀ ਰਾਵੀ ਕੌਰ ਜੀ, ਨਾਲ ਗੁਰੂ ਕੀ ਰਸੋਈ ਤੋਂ ਨੇ ਖਾਲਸਾ ਜੀ, ਜਿਹੜੀ ਫਾਊਂਡੇਸ਼ਨ ਚੱਲ ਰਹੀ ਆ, ਅਮਰੀਕ ਸਿੰਘ ਜੀ ਨੇ ਜੀ। ਤੇ ਅਸੀਂ ਇਸ ਟਾਈਮ ਪਿੰਡ ਦੀਆਂ ਮੜੀਆਂ ਦੇ ਵਿੱਚ ਖੜੇ ਹਾਂ ਜੀ, ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹਾਂ ਜੀ। ਇੱਥੇ ਬਜ਼ੁਰਗ ਨੇ ਇੱਕ, ਕਾਫੀ ਤਰਸਯੋਗ ਹਾਲਾਤਾਂ ਦੇ ਵਿੱਚ ਨੇ, ਉਹਨਾਂ ਨੂੰ ਅਸੀਂ ਲੈਣ ਲਈ ਆਏ ਹਾਂ ਤਾਂ ਜੋ ਉਹਨਾਂ ਦਾ ਜਿਹੜਾ ਚੰਗਾ ਬੁਢਾਪਾ ਜਿਹੜਾ ਚੰਗਾ ਉਹਨਾਂ ਦਾ ਲੰਘ ਸਕੇ। ਤੇ ਬਾਕੀ ਆਓ, ਆਜੋ ਵੀਰੇ, ਪਹਿਲਾਂ ਆਪਾਂ ਬਾਰਿਸ਼ ਤੋਂ ਇੱਧਰ ਹੋ ਜਾਈਏ, ਮੀਂਹ ਤੋਂ। ਇਹ ਬਜ਼ੁਰਗ ਫਿਰ ਉਰੀ ਪੈਂਦੇ ਨੇ ਜੀ?
ਹਾਂਜੀ, ਇੱਥੇ ਪਿੰਡ 'ਚ ਘੁੰਮਦੇ ਫਿਰਦੇ ਰਹਿੰਦੇ ਆ ਜੀ।
ਅੱਛਾ ਜੀ, ਅੱਛਾ ਜੀ। ਓਏ ਹੋਏ ਹੋਏ ਹੋਏ, ਆ ਦੇਖੋ ਤੁਸੀਂ ਹਾਲਾਤ ਬਜ਼ੁਰਗਾਂ ਦੇ, ਮੈਂ ਕਹੂੰਗਾ ਦਿਖਾਏ ਜਾਣ ਜੀ ਇਹ ਚੀਜ਼ਾਂ। ਇਹ ਬਾਪੂ ਜੀ ਇੱਥੇ ਮੜੀਆਂ ਦੇ ਵਿੱਚ ਪਏ ਨੇ, ਬਹੁਤ ਹੀ ਤਰਸਯੋਗ ਹਾਲਾਤਾਂ ਦੇ ਵਿੱਚ। ਇਸੇ ਪਿੰਡ ਦੇ ਨੇ ਹਨਾ ਜੀ? ਇਸੇ ਪਿੰਡ ਦੇ ਨੇ। ਕੀ ਨਾਮ ਕੀ ਹੈ ਜੀ ਇਹਨਾਂ ਦਾ?
ਇਹਦਾ ਨਾਂ ਜੀ ਰਾਜੂ, ਰਾਜਮਲ।
ਰਾਜਮੱਲ। ਰਾਜਮੱਲ ਜੀ, ਠੀਕ ਹੋ?
ਸਾਨੂੰ ਚਾਹ ਛਕਾਓ ਬਾਬਾ ਜੀ।
ਚਾਹ ਪੀਂਦੇ ਆ ਜੀ। ਰਾਜਮੱਲ ਜੀ ਨੇ ਜੀ, ਦੇਖੋ ਤੁਸੀਂ ਹਾਲਾਤ ਜਿਹੜਾ ਦਾੜ੍ਹੀ ਦੇ ਕੀ ਬਣ ਚੁੱਕੇ ਨੇ ਜੀ। ਵਾਹਿਗੁਰੂ, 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 ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਜੀ। ਰਾਜਮੱਲ ਜੀ, ਠੀਕ ਹੋ ਤੁਸੀਂ?
ਇਹ ਅੰਨ੍ਹਾ ਬਾਬਾ, ਮੈਨੂੰ ਦੀਂਹਦਾ ਨਹੀਂ ਹੈਗਾ। ਮੈਂ ਹਰਾ ਮੇਰੇ ਦੋ ਬਾਬਾ ਅੱਖਾਂ 'ਚ ਬਾਬਾ ਜੀ, ਗੋਲੀਆਂ ਲੈ ਕੇ ਦਵੋ 290 ਦੇ ਜੀ।
ਗੋਲੀਆਂ ਲੈ ਲੈਂਦੇ ਆ ਜੀ। ਕਿੰਨੇ ਕੁ ਟਾਈਮ ਤੋਂ ਨਹੀਂ ਦਿਖਦਾ ਜੀ?
ਇਹ ਸਾਨੂੰ ਜੀ ਕੋਈ 4 ਸਾਲ ਹੋ ਗਏ ਬਾਬਾ।
ਤੁਸੀਂ ਨਾ ਜੀ ਇੱਕ ਵਾਰੀ
ਬਾਅਦ ਬਾਬਾ ਕੂਲ ਆਪਾਂ ਬਹੁਤ ਮਿੱਠਾ ਖਿਲਾਰ ਕੇ ਜੋ ਸਾਰੇ ਜੋ ਨਾ ਫਸਲਾਂ ਪਾਲੀਆਂ ਬਾਬਾ ਜੀ, ਇਹ ਨਿਆਣੇ
ਦਾੜ੍ਹਾ ਦੇਖਿਓ, ਦਾੜ੍ਹਾ ਕੇ ਦੇਖਿਓ ਇੱਕ ਵਾਰੀ।
ਮਿੱਠਾ ਖਿਲਾਰ ਕੇ ਅੰਦਰ ਵੜ ਗਿਆ ਬਾਬਾ, ਹੋਰ ਕੋਈ ਵਜ੍ਹਾ ਨਹੀਂ ਹੋਈ।
ਅੱਛਾ ਜੀ।
ਇਹਨਾਂ ਦਾ ਜ਼ੋਰ ਮਾਰਿਆ, ਨਾਲੀਆਂ ਖਿੱਚ ਗਈਆਂ ਅੱਖਾਂ ਦੀਆਂ ਬਾਬਾ ਜੀ। ਨਿਆਣੇ ਫਰੂਟੀਆਂ ਨਾਲਤੀਆਂ, ਮਿੱਠਾ ਨੇ ਲਿਬੜੀ, ਖਾਲੀ ਲਿਬੜੀਆਂ ਬਾਹਰ ਸੁੱਟ ਗਏ ਜੀ।
ਠੀਕ ਹੈ ਜੀ।
ਮੈਂ ਸਫਾਈ ਕਰਦਾ ਰਿਹਾ।
ਠੀਕ ਹੈ ਜੀ।
ਹਾਂਜੀ, ਤਾਂ ਅੰਨ੍ਹਾ ਹੋ ਗਿਆ, ਜ਼ੋਰ ਲੱਗ ਗਿਆ ਜੀ।
ਓਕੇ ਜੀ।
ਹੋਰ ਕੋਈ ਗੱਲ ਨਹੀਂ ਹੋਈ ਜੀ।
ਅੱਛਾ, ਇਹ ਕੀ ਇਦਾਂ ਦੇ ਹਾਲਾਤ ਕਿਵੇਂ ਬਣ ਗਏ ਇੱਕ ਇਨਸਾਨ ਦੇ?
25 ਸਾਲ ਤੇ ਇਹੀ ਹਾਲ ਇਹਦੀ।
ਵਾਹਿਗੁਰੂ।
ਇਹਦੀ ਇਹਦੀ ਅੰਦਰ ਵੜ ਨਹੀਂ ਸਕਦਾ ਬੰਦਾ।
ਅੱਛਾ ਜੀ।
ਇਹਦੀ ਘਰ ਵਾਲੀ ਵੀ ਆ, ਇਹਦਾ ਮੁੰਡਾ ਵੀ ਆ।
ਆ ਪਛਾਣਿਆ ਕੌਣ ਆ?
ਹਾਂਜੀ, ਹਾਂਜੀ।
ਕੌਣ ਆ ਜੀ?
ਇਹ ਸਾਡੇ ਤਾਏ ਦਾ ਮੁੰਡਾ ਜੀ।
ਠੀਕ ਹੈ ਜੀ। ਮੁੰਡਾ ਕੀ ਕੰਮ ਕਰਦਾ?
ਮੁੰਡਾ ਕੱਖ ਨਿਕੰਮਾ। ਇਹਦੀ ਘਰ ਵਾਲੀ ਵੀ ਹੈਗੀ ਹੈ, ਕੁੜੀ ਵੀ ਹੈਗੀ ਹੈ, ਜਵਾਈ ਵੀ ਵਿਆਹਿਆ ਇਹ। ਕੁੜੀ ਵਿਆਹ ਤੀ ਬਾਅਦ ਚ ਅਸੀਂ ਵਿਆਹੀ।
ਛੱਡ ਕੇ ਚਲੇ ਗਏ ਨਾ?
ਫਗਵਾੜੇ ਦੇ ਨੇੜੇ ਤੇੜੇ ਕਿਤੇ ਰਹਿੰਦੇ ਆ।
ਅੱਛਾ ਜੀ।
ਫਗਵਾੜੇ ਦੇ ਲਾਗੇ ਪਹਿਲਾਂ ਹੀ ਉਹ ਰਹਿੰਦੀ ਹੈ।
ਅੱਛਾ ਜੀ।
ਜਦੋਂ ਇਹ ਹਾਲਤ ਹੋ ਗਈ, ਉਹ ਸ਼੍ਰੀਮਾਨ ਜੀ, ਉਹ ਦੋਨੋਂ ਭੈਣਾਂ ਸਕੀਆਂ ਸੀਆਂ।
ਹੁਣ ਭੁੱਖੇ ਬਹੁਤ ਆ, ਚਾਹ ਛਕਾ ਦਿਓ ਬਾਬਾ ਜੀ ਸਾਨੂੰ ਜ਼ਰੂਰ।
ਭਰਾਵਾਂ ਨੂੰ। ਉਹ ਦੂਈ ਵਿਚਾਰੀ, ਉਹ ਵੀ ਮਰ ਗਈ, ਇਹਦਾ ਉਹ ਵੀ ਭਰਾ ਵੀ ਮਰ ਗਿਆ। ਜਿਹੜੀ ਕੁੜੀ ਸੀ ਭਤੀਜੀ, ਉਹ ਹਰਿਆਣੇ ਦੇ ਮੁੰਡੇ ਦੇ ਨਾਲ ਉਹਦਾ ਲਵ ਮੈਰਿਜ ਚੱਲ ਗਈ।
ਜੀ। ਅੱਛਾ ਜੀ।
ਪੜ੍ਹੀ ਲਿਖੀ ਸੀ, ਐਮਏ ਕੀਤੀ ਸੀ ਉਹਨੇ।
ਠੀਕ ਹੈ ਜੀ।
ਹੁਣ ਇਹਦੀ ਘਰ ਵਾਲੀ ਰਹਿੰਦੀ ਆ ਆਪਣੇ ਮਾਪੀ।
ਅੱਛਾ ਜੀ।
ਠੀਕ ਹੈ, ਉਹ ਮੁੰਡਾ ਵੀ ਉੱਥੇ, ਕੁੜੀ ਅਸੀਂ ਵਿਆਹ ਤੀ, ਰਿਸ਼ਤਾ ਜਿਹਾ ਮਿਲਿਆ ਸੀ, ਮੇਰੀ ਭੂਆ ਦਾ ਮੁੰਡਾ ਵਿਚੋਲਾ ਸੀ, ਕੁੜੀ ਵਿਆਹ ਤੀ। ਇਹਨਾਂ ਦਾ ਕੋਈ ਲੈਣ ਦੇਣ ਨਹੀਂ, ਕੋਈ ਪੁੱਛਦਾ ਨਹੀਂ ਹੈ। ਇਹਦੀ
ਇਹ ਕੰਮਕਾਰ ਦੱਸਿਆ ਇਹਨਾਂ ਨੇ, ਕੀ ਕੀ ਕਰਦੇ ਤੇ?
ਕੱਖ ਨਹੀਂ, ਬਸ ਜਿਹੜਾ ਚੱਲਦੇ ਨਾ ਪਹਿਲੇ ਭੰਗ ਸ਼ੰਗ ਖਾ ਕੇ।
ਨਹੀਂ, ਉਦੋਂ ਪਹਿਲਾਂ ਜਦੋਂ ਠੀਕ ਸੀ।
ਪਹਿਲਾਂ ਰਾਜ ਮਿਸਤਰੀ ਦਾ ਕਰਦਾ ਸੀ।
ਮੈਂ ਉਹੀ ਗੱਲ ਪੁੱਛਦਾ ਨਹੀਂ, ਕੀ ਕੰਮਕਾਰ ਕਰਦੇ ਸੀ?
ਰਾਜ ਮਿਸਤਰੀ ਦਾ ਕੰਮ ਕਰਦਾ ਸੀ।
ਓਕੇ, ਠੀਕ ਹੈ। ਇਹ ਮਤਲਬ ਹੈ ਜੀ।
ਇਹ ਮੈਨੂੰ ਜਿੰਨੀ ਕੁ ਜਾਣਕਾਰੀ, ਕਿਸੇ ਪਿੰਡ ਦੀ ਜਗ੍ਹਾ ਤੇ ਰਹਿੰਦਾ ਹੁੰਦਾ ਸੀ ਇਹ, ਜਦੋਂ ਅਪਸੈਟ ਹੋ ਗਿਆ, ਹੈ ਨਾ?
ਅੱਛਾ ਜੀ।
ਨਹੀਂ, ਨਹੀਂ, ਹਾਂ। ਇਹ ਨਹੀਂ ਕਿਸੇ ਜਗ੍ਹਾ ਤੇ ਰਿਹਾ।
ਇੱਥੇ ਪਿੰਡ 'ਚ ਕੋਈ ਮੱਢੀ
ਇਹਨਾਂ ਦਾ ਨਾਮ ਕੀ ਹੈ ਜੀ ਇਹਨਾਂ ਦਾ ਪੱਕਾ?
ਅਸਲ ਰਾਜ ਕੁਮਾਰ।
ਰਾਜ ਕੁਮਾਰ। ਰਾਜ ਕੁਮਾਰ ਜੀ।
ਹਾਂਜੀ।
ਠੀਕ ਹੋ ਤੁਸੀਂ? ਚਾਹ ਪੀਨੇ ਆਪਾਂ, ਆ ਜਾਓ, ਆਪਾਂ ਘਰੇ ਤਾਂ ਚੱਲੀਏ ਤੁਹਾਡੇ, ਆ ਜਾਓ।
ਇਹ ਬਾਬਾ ਕਿਤੇ, ਹਾਂਜੀ।
ਤੁਹਾਡੇ ਘਰੇ ਚੱਲੀਏ, ਆ ਜਾਓ।
ਮੈਨੂੰ ਦੀਦੇ ਨਾਲ ਇੱਥੇ ਮੈਂ ਥੱਕਿਆ ਬਹੁਤ ਆ, ਮੈਨੂੰ ਇੱਥੇ ਭੇਜ ਦਿਓ, ਤੁਹਾਡੇ ਚਰਨ ਧੋ ਕੇ ਪੀਨੇ ਬਾਬਾ ਜੀ।
ਅੱਛਾ ਜੀ।
ਹੋਰ ਮੈਂ ਭੁੱਖਾ ਬਹੁਤ ਆ, ਮੇਰੇ ਤੁਰ ਨਹੀਂ ਹੁੰਦਾ, ਮੇਰੇ ਜੋੜ ਦੁਖਦੇ ਆ। ਹਾਂਜੀ, ਘੁੰਮਣਾ ਨਿਆਣੇ ਦਾ ਮਿੱਠਾ ਟੱਕਰੇ ਨਾਲੇ।
ਦੇਖੋ ਸੰਗਤ ਜੀ, ਤੁਸੀਂ ਕੀ ਹਾਲਾਤ ਬਜ਼ੁਰਗਾਂ ਦੇ ਬਣ ਚੁੱਕੇ ਨੇ, ਬਹੁਤ ਜ਼ਿਆਦਾ ਗੰਦਗੀ ਹੈ ਜੀ। ਅਸੀਂ ਪਹਿਲਾਂ ਸੰਗਤਾਂ ਨੂੰ ਦੱਸਿਆ ਵੀ ਅਸੀਂ ਮੜੀਆਂ ਦੇ ਵਿੱਚ ਖੜ੍ਹੇ ਹਾਂ ਔਰ ਇਹ ਨਗਰ ਨਿਵਾਸੀ ਨਾਲ ਖਾਲਸਾ ਜੀ ਨੇ ਇੱਕ ਫਾਊਂਡੇਸ਼ਨ ਤੋਂ ਜਿਹੜੀ ਗੁਰੂ ਕੀ ਰਸੋਈ, ਜਿਹੜੀ ਪ੍ਰਸ਼ਾਦੇ ਦੀ ਸੇਵਾ ਲੋੜਵੰਦਾਂ ਲਈ ਵੱਖ-ਵੱਖ ਥਾਵਾਂ ਤੇ ਪਹੁੰਚਾਉਂਦੇ ਨੇ ਵੀਰ ਹੋਣੀ। ਤੇ ਤੁਸੀਂ ਦੇਖੋ ਇਹਨਾਂ ਬਜ਼ੁਰਗਾਂ ਦਾ ਜੀਵਨ, ਤੁਹਾਨੂੰ ਇੱਥੋਂ ਹੀ ਪਤਾ ਲੱਗ ਜਾਣਾ ਜੀ, ਇਸ ਇਲਾਕੇ ਤੋਂ ਹੀ ਪਤਾ ਲੱਗ ਜਾਣਾ, ਇਸ ਥਾਂ ਤੋਂ ਵੀ ਆਪਣੇ ਪੰਜਾਬ ਦੇ ਵਿੱਚ ਇਦਾਂ ਦੇ ਕਿੰਨੇ ਹੀ ਬਜ਼ੁਰਗ ਨੇ। ਇਹ ਬਾਲਟੀਆਂ ਆਪਣੇ ਕੋਲੇ ਰੱਖਦੇ ਨੇ?
ਹਾਂਜੀ ਬਾਈ, ਜੋ ਮਿਲਦਾ ਉਹਦੇ ਮਿਕਸ।
ਵਾਹਿਗੁਰੂ, ਤੁਸੀਂ ਦੇਖੋ ਬਾਲਟੀ ਹੈ ਜਿਹੜੀ ਜੀ, ਇਹਦੇ ਵਿੱਚ ਖਾਣ ਵਾਲੀ ਚੀਜ਼ ਜਿਹੜੀ, ਇਹ ਚੀਜ਼ ਖਾਧੀ ਜਾ ਰਹੀ ਹੈ ਜੀ। ਤੁਸੀਂ ਦੇਖੋ ਸਬਜ਼ੀ ਜਿੱਥੋਂ ਮਿਲਣੀ, ਕਿੰਨੀ ਗੰਦਗੀ ਆ ਬਾਲਟੀ ਦੇ ਵਿੱਚ। ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਇਦਾਂ ਦੀਆਂ ਰੂਹਾਂ ਤੇ, ਔਰ ਸਾਨੂੰ ਪ੍ਰਮਾਤਮਾ ਇੰਨੀ ਕੁ ਤਾਕਤ ਦੇ ਦੇਵੇ ਵੀ ਅਸੀਂ ਇਹਨਾਂ ਬਜ਼ੁਰਗਾਂ ਲਈ ਕੁਝ ਕਰ ਸਕੀਏ ਲਾਈਫ ਦੇ ਵਿੱਚ। ਆਹ ਰੋਟੀਆਂ ਨੀਚੇ ਪਈਆਂ ਨੇ ਜੀ, ਔਰ ਇਹ ਬਾਲਟੀ ਨੂੰ ਲੈ ਕੇ ਇਦਾਂ ਹੀ ਜਿਹੜਾ ਵੱਖ-ਵੱਖ ਥਾਵਾਂ ਤੇ ਜਾਂਦੇ ਨੇ। ਮਤਲਬ ਬਾਲਟੀ ਦੇਖ ਵੀ ਨਹੀਂ ਬੰਦਾ, ਆਮ ਬੰਦਾ ਪਾਊਗਾ ਜੀ, ਕਿਉਂਕਿ ਚਲੋ ਸਾਡੇ ਤੇ ਤਾਂ ਮਹਾਰਾਜ ਦੀ ਕਿਰਪਾ, ਸਾਡਾ ਤਾਂ ਕੰਮ ਹੋ ਗਿਆ ਇਦਾਂ ਦਾ। ਜਿਹੜੇ ਛਕੇ ਗਏ, ਜਿਨ੍ਹਾਂ ਦੇ ਉੱਪਰ ਨਹੀਂ ਉਸ ਅਕਾਲ ਪੁਰਖ ਵਾਹਿਗੁਰੂ ਵੱਲੋਂ ਕੋਈ ਹੁਕਮ ਨਹੀਂ ਸੀਗਾ, ਤਾਂ ਉਹ ਇਦਾਂ ਪਏ ਨੇ ਵਿੱਚ ਟੋਇਲਟਾਂ। ਔਰ ਇਹ ਇਤਲਾਹ ਸਾਨੂੰ ਜਿਹੜੀ ਸਾਡੀ ਭੈਣ ਨੇ ਸਾਨੂੰ ਦਿੱਤੀ, ਰਾਵੀ ਕੌਰ ਜੀ ਨੇ, ਇਹਨਾਂ ਨੇ ਸਾਨੂੰ ਇਹਨਾਂ ਬਜ਼ੁਰਗਾਂ ਬਾਰੇ ਜਦੋਂ ਦੱਸਿਆ ਤਾਂ ਅਸੀਂ ਇਹਨਾਂ ਦੀ ਜਦੋਂ ਵੀਡੀਓ ਦੇਖੀ ਤਾਂ ਸਾਨੂੰ ਲੱਗਿਆ, ਕਿਉਂਕਿ ਅਸਲ ਜਿਹੜੀਆਂ ਸੁਸਾਇਟੀਆਂ ਹੁੰਦੀਆਂ ਨੇ, ਉਹ ਅਸਲ ਇਦਾਂ ਦੇ ਲੋੜਵੰਦ ਇਨਸਾਨਾਂ ਲਈ ਨੇ ਜੀ। ਤਾਂ ਸਾਨੂੰ ਲੱਗਿਆ ਵੀ ਇਦਾਂ ਦੇ ਇਨਸਾਨਾਂ ਨੂੰ ਜਿਹੜਾ ਸਾਂਭਣਾ ਬਹੁਤ ਹੀ ਜ਼ਰੂਰੀ ਹੈ ਜੀ। ਭੈਣੇ, ਤੁਸੀਂ ਇਹਨਾਂ ਦੇ ਲਿੰਕ 'ਚ ਕਦੋਂ ਆਏ, ਕਿਵੇਂ ਹੈ ਜੀ?
ਮੈਂ ਨਾ, ਆਜੋ ਵੀਰ ਜੀ, ਤੁਸੀਂ ਇੱਧਰ ਹੀ ਆਜੋ, ਕੋਈ ਗੱਲ ਨਹੀਂ। ਆਜੋ, ਆਜੋ ਤੁਸੀਂ ਇੱਧਰ।
ਸਾਡੀ ਗੁਰੂ ਕੀ ਰਸੋਈ ਹੈਗੀ ਨਵਾਂ ਸ਼ਹਿਰ ਜ਼ਿਲ੍ਹੇ ਦੀ, ਜਿੱਦਾਂ ਕੁਲਵੰਤ ਸਿੰਘ ਹੁਸ਼ਿਆਰਪੁਰ ਜ਼ਿਲ੍ਹੇ 'ਚ ਕਰ ਰਿਹਾ ਜੀ, ਉਹਦੇ ਹੀ ਇੱਕ ਦੂਜਾ ਹਿੱਸਾ ਨਵੇਂ ਸ਼ਹਿਰ ਜ਼ਿਲ੍ਹੇ 'ਚ ਆ।
ਸ਼ੁਰੂ ਕਿੱਥੇ ਹੋਈ ਸੀ ਜੀ?
ਇਹ ਸ਼ੁਰੂ ਨਵੇਂ ਸ਼ਹਿਰ ਤੋਂ ਹੋਈ ਸੀ। ਉਹ ਤੋਂ ਅਗਲੇ ਸਾਲ ਫੇਰ ਉੱਥੇ ਜ਼ਮੀਨ ਮਿਲ ਗਈ।
ਉੱਥੇ ਮਿਲ ਗਈ ਜੀ।
ਤੇ ਫੇਰ ਉੱਥੇ ਦਾ ਮੁੱਖ ਸੇਵਾਦਾਰ ਕੁਲਵੰਤ ਸਿੰਘ ਬਣ ਗਿਆ।
ਮੈਂ ਤਾਂ ਕੱਲ੍ਹ ਆਈ ਸੀਗੀ ਇੱਥੇ, ਇੱਕ ਨਾ ਬਾਪੂ ਜੀ ਦੀ ਵੀਡੀਓ ਬੜੀ ਵਾਇਰਲ ਹੋਈ ਸੀ, ਉਹਨਾਂ ਦੇ ਪੰਜ ਬੇਟੇ ਸੀ, ਪੰਜਾਂ ਦੀ ਡੈਥ ਹੋ ਗਈ, ਤੇ ਉਹ ਵੀਡੀਓ ਦੇਖਣ ਤੋਂ ਬਾਅਦ ਬੜੀ ਮੈਂ ਇਮੋਸ਼ਨਲ ਸੀ।
ਇਹੋ ਜਿਹੇ ਸਾਡੇ ਕੋਲ 650 ਬਜ਼ੁਰਗ ਹੈਗੇ ਜਿਨ੍ਹਾਂ ਨੂੰ ਅਸੀਂ ਲੰਗਰ
ਨੰਬਰ ਪਤਾ ਲੱਗਿਆ ਇਹਨਾਂ ਦੀ ਗੁਰੂ ਕੀ ਰਸੋਈ ਦਾ।
ਓਕੇ ਜੀ।
ਤੇ ਫਿਰ ਇਹਨਾਂ ਨਾਲ ਕੰਟੈਕਟ ਹੋ ਕੇ ਜਦੋਂ ਮੈਂ
ਇਹ ਸਾਡੇ ਕੋਲ ਦੇਖਣ ਆਏ ਸੀ ਇਹੋ ਜਿਹੇ ਕੁਝ ਬਜ਼ੁਰਗਾਂ ਦੀ ਹਾਲਾਤ ਜੀ। ਤੇ ਜਿਹੜੇ ਅਲੱਗ-ਅਲੱਗ ਕਾਰਨਾਂ ਕਰਕੇ ਲਾਵਾਰਸ ਟਾਈਪ ਜੀਵਨ ਜੀ ਰਹੇ, ਉਹਨਾਂ ਦੀ ਅਸੀਂ ਲੰਗਰ ਸੇਵਾ ਪਕਾ ਕੇ ਪਹੁੰਚ ਕਰਦੇ ਹਾਂ।
ਬਿਲਕੁਲ, ਬਿਲਕੁਲ। ਬਹੁਤ ਬਹੁਤ ਵੱਡੀ ਸੇਵਾ ਜੀ। ਸੱਚੇ ਪਾਤਸ਼ਾਹ, ਬਾਕੀ ਤਾਂ ਉਹ ਬਾਈ ਉਹਨਾਂ ਨੇ ਸਾਨੂੰ ਦੱਸਿਆ ਸਾਰਾ ਵੀ ਕਿੱਦਾਂ ਕਿੱਦਾਂ ਤੁਹਾਡੀ ਸੁਸਾਇਟੀ ਜਿਹੜੀ ਕੰਮ ਕਰਦੀ ਆ, ਗੁਰੂ ਮਹਾਰਾਜ ਕਿਰਪਾ ਕਰਨ ਜੀ।
ਇਹਨਾਂ ਲਈ ਵੀ ਦੇਖੋ, ਇਹ ਭਾਜੀ ਹੁਣਾਂ ਵੱਲੋਂ ਲੰਗਰ ਸਵੇਰੇ ਹੈ ਨਾ, ਜਿੱਦਾਂ ਉਹ ਤੁਸੀਂ ਰੈਪਰ ਜਿਹਾ ਦੇਖੋ ਪਿਆ ਹੋਇਆ, ਬੜਾ ਸੋਹਣਾ ਸਵੇਰੇ ਸਾਰਿਆਂ ਲਈ ਪੈਕ ਹੋ ਕੇ ਆਉਂਦਾ, ਜਿੰਨੇ ਵੀ ਇਹ ਬੇਸਹਾਰਾ ਹੈਗੇ ਆ।
ਤੁਸੀਂ ਧਿਆਨ ਨਾਲ ਦੇਖੋ, ਇਹਨਾਂ ਬਜ਼ੁਰਗਾਂ ਨੇ ਰਾਜਗੀਰੀ ਕੀਤੀ ਆ, ਆਪਣੀ ਮਿਹਨਤ ਕੀਤੀ ਆ, ਪਰ ਆਹ ਹਾਲਾਤਾਂ ਲਈ ਨਹੀਂ ਕੀਤੀ ਸੀਗੀ ਵੀ ਅਸੀਂ ਆਹ ਹਾਲਾਤ ਨਰਕ ਕੱਟਣੇ ਪੈ ਰਹੇ ਨੇ। ਪਰ ਜੇ ਤੁਸੀਂ ਬਾਲਟੀ ਦੇਖ ਲਓ, ਤੁਹਾਨੂੰ ਵੀਡੀਓ ਰਾਹੀਂ ਨਹੀਂ ਅਸੀਂ ਪ੍ਰੋਪਰ ਦਿਖਾ ਪਾ ਰਹੇ, ਜੇ ਤੁਸੀਂ ਬਾਲਟੀ ਦੇਖ ਲਓ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਬਜ਼ੁਰਗ ਕਾਹਦੇ ਵਿੱਚ ਆਪਣਾ ਜਿਹੜਾ ਦਾਲ ਸਬਜ਼ੀ ਇਕੱਠੀ ਕਰਦੇ ਨੇ, ਕਿਵੇਂ ਉਹਨੂੰ ਛਕਦੇ ਨੇ, ਕਿੰਨੀ ਕੁ ਉਹਦੇ ਵਿੱਚ ਗੰਦਗੀ ਆ। ਉਹਦੇ ਵਿੱਚ ਮੈਨੂੰ ਲੱਗਦਾ ਇੰਚ ਇੰਚ ਤਾਂ ਗੰਦਗੀ ਜਿਹੜੀ ਚੜ੍ਹੀ ਪਈ ਹੈ ਜੀ। ਹੁਣ ਵੀ ਬਜ਼ੁਰਗਾਂ ਦੀ ਦਾੜ੍ਹੀ ਦੇ ਵਿੱਚ ਤੁਸੀਂ ਦੇਖੋ, ਜਿਹੜਾ ਗੰਦਗੀ ਇੰਨੀ ਜ਼ਿਆਦਾ ਜੀ, ਔਰ ਕੁਝ ਚੀਜ਼ਾਂ ਵੀਡੀਓ ਦੇ ਵਿੱਚ ਨਹੀਂ ਆ ਪਾਉਂਦੀਆਂ, ਪਰ ਸਾਡਾ ਮਕਸਦ ਤੁਹਾਨੂੰ ਜਗਾਉਣਾ ਵੀ ਤੁਸੀਂ ਆਲੇ ਦੁਆਲੇ, ਕਿਉਂਕਿ ਅਸੀਂ ਵੀ ਕਿਸੇ ਭਗਤ ਪੂਰਨ ਸਿੰਘ ਜੀ ਵਰਗੀਆਂ ਰੂਹਾਂ ਨੂੰ ਜਾਂ ਹੋਰ ਚੰਗੀਆਂ ਰੂਹਾਂ ਨੂੰ ਦੇਖ ਕੇ ਹੀ ਸਾਡੀ ਵੀ ਮਹਾਰਾਜ ਨੇ ਉਹ ਜਿਹੜਾ ਜਾਗ ਲਾਤਾ ਇੱਕ, ਰੁਲਦੇ ਫਿਰਦੇ ਸੀ ਅਸੀਂ ਵੀ ਗੰਦਗੀ ਦੇ ਕੀੜੇ, ਮਹਾਰਾਜ ਨੇ ਚੱਕ ਕੇ ਇਹਨਾਂ ਕਾਰਜਾਂ 'ਚ ਬਿਠਾਤਾ। ਇਦਾਂ ਹੀ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਵੀਡੀਓ ਤੋਂ ਕੁਝ ਨਾ ਕੁਝ ਸਿੱਖਿਓ ਜ਼ਰੂਰ। ਤੁਸੀਂ ਇਦਾਂ ਦੇ ਬਜ਼ੁਰਗਾਂ ਦੀ ਆਪਣੇ ਆਲੇ ਦੁਆਲੇ ਬਾਂਹ ਫੜਨੀ ਆ ਜਾਂ ਇਦਾਂ ਦੇ ਇਨਸਾਨਾਂ ਤੋਂ ਸਿੱਖਿਆ ਲੈਣੀ ਆ ਵੀ ਕਿਸੇ ਇਨਸਾਨ ਭੁੱਖੇ ਤੱਕ ਪ੍ਰਸ਼ਾਦੇ ਦੀ ਜਿਹੜੀ ਸੇਵਾ, ਜੋ ਗੁਰੂ ਨਾਨਕ ਪਾਤਸ਼ਾਹ ਦਾ ਅਸਲ ਸਿਧਾਂਤ ਆ। ਗੁਰੂ ਨਾਨਕ ਪਾਤਸ਼ਾਹ ਨੇ ਲੰਗਰ ਪ੍ਰਥਾ ਤੇ ਪੰਜਵੇਂ ਪਾਤਸ਼ਾਹ ਨੇ ਇਦਾਂ ਦੇ ਇਨਸਾਨਾਂ ਲਈ ਕੋਹੜੀਖਾਨਾ ਬਣਾਇਆ ਸੀ ਤਰਨਤਾਰਨ ਸਾਹਿਬ ਦੀ ਧਰਤੀ ਤੇ, ਜਿਹਦੇ ਤੋਂ ਅਸੀਂ ਭੜਕ ਚੁੱਕੇ ਹਾਂ। ਅੱਜ ਕਿਸੇ ਵੀ ਗੁਰੂ ਘਰ ਦੇ ਨਾਲ ਕੋਹੜੀਖਾਨਾ ਜਾਂ ਆਸ਼ਰਮ ਨਹੀਂ ਬਣਿਆ ਵਾ, ਬਲਕਿ ਪੰਜਵੇਂ ਪਾਤਸ਼ਾਹ ਦਾ ਸਿਧਾਂਤ ਕੀ ਸੀਗਾ? ਉਹਨਾਂ ਨੇ ਮੱਥੂ ਮੁਰਾਰੀ ਸ਼ਾਇਦ ਪ੍ਰਸੰਗ ਆਉਂਦਾ, ਮੈਂ ਸ਼ਾਇਦ ਗਲਤ ਵੀ ਨਾ ਹੋਵਾਂ, ਤੇ ਉਹਨਾਂ ਨੇ ਇੱਕ ਕੋਹੜੀ ਨੂੰ ਆਪਣੇ ਹੱਥੀਂ ਇਸ਼ਨਾਨ ਕਰਾ ਕੇ ਠੀਕ ਕੀਤਾ ਸੀ ਪੰਜਵੇਂ ਪਾਤਸ਼ਾਹ ਨੇ। ਤੇ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਦਾ ਕਾਰਨ ਉਹਨਾਂ ਦੀ ਸੇਵਾ ਬਣੀ ਸੀ। ਜਦੋਂ ਬਿਮਾਰੀ ਫੈਲਦੀ ਹੈ ਤਾਂ ਪੰਜਵੇਂ ਪਾਤਸ਼ਾਹ ਨੇ ਇੰਨੀ ਸੇਵਾ ਕੀਤੀ, ਉਹ ਸ਼ਹੀਦ ਕਰਨ ਵਾਲੇ ਤਾਂ ਮਨੁੱਖ ਹੀ ਕਹਿੰਦੇ ਸੀ, ਕਹਿੰਦੇ ਇੱਕ ਇਨਸਾਨ ਆ, ਵੀ ਜਿਹੜਾ ਇੰਨੀ ਸੇਵਾ ਕਰਦਾ, ਪਰ ਸਾਡੇ ਲਈ ਉਹ ਕੀ ਸੀ? ਉਹ ਇੱਕ ਸਾਕਸ਼ਾਤ ਭਗਵਾਨ ਸੀਗੇ। ਤੇ ਪੰਜਵੇਂ ਪਾਤਸ਼ਾਹ ਨੇ ਸਾਨੂੰ ਸਿੱਖਿਆ ਦਿੱਤੀ ਵੀ ਇਦਾਂ ਦੇ ਕੋਹੜੀਆਂ ਨੂੰ, ਜਿੱਦਾਂ ਦੇ ਇਨਸਾਨਾਂ ਦੀ ਬਾਂਹ ਫੜਨੀ ਆ। ਪਰ ਸਾਨੂੰ ਅੱਜ ਆਉਣਾ ਚਾਹੀਦਾ ਅੱਗੇ ਮਹਾਰਾਜ ਦੇ ਉਸ ਉਪਦੇਸ਼ ਨੂੰ। ਆਪਾਂ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਜ਼ਰੂਰ ਮੰਨਿਆ, ਲੰਗਰ ਪ੍ਰਥਾ ਜ਼ਰੂਰ, ਲੰਗਰ ਬਹੁਤ ਵੱਡੇ ਪੱਧਰ ਤੇ ਵਰਤ ਰਿਹਾ, ਪਰ ਆਪਾਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਵੀ ਜਿਹੜਾ ਅਸੈਪਟ ਕਰ ਲਈਏ ਵੀ ਪੰਜਵੇਂ ਪਾਤਸ਼ਾਹ ਸਾਨੂੰ ਕਹਿ ਕੇ ਗਏ ਨੇ ਵੀ ਆਪਾਂ ਇੱਕ ਇੱਕ ਇਦਾਂ ਦੇ ਆਸ਼ਰਮ ਬਣਾਉਣੇ ਨੇ, ਇਦਾਂ ਦੀਆਂ ਚੀਜ਼ਾਂ ਬਣਾਉਣੀਆਂ ਨੇ ਜਿਹਦੇ ਵਿੱਚ ਕੋਈ ਰੁਲੇ ਨਾ ਜਾਂ ਜਿਹਨੂੰ ਸਹਾਰਾ ਮਿਲ ਸਕੇ।
ਅਜੀਬ ਗੱਲ ਲੱਗਦੀ ਹੈ ਵੀਰੇ ਕਿ ਮੈਂ ਕੱਲ੍ਹ ਇਦਾਂ ਦੇ ਪਰਿਵਾਰ ਵੀ ਦੇਖੇ ਹੈ ਨਾ। ਇੱਕ ਤਾਂ ਮੈਂ ਉਹ ਬਾਪੂ ਜੀ ਦੇ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਨਾ ਕਿ ਜਿਨ੍ਹਾਂ ਦੇ ਪੰਜੇ ਦੇ ਪੰਜੇ ਮੁੰਡਿਆਂ ਦੀ ਡੈਥ ਹੋ ਗਈ। ਇੱਕ ਮੈਂ ਉਹ ਪਰਿਵਾਰ ਦੇਖਿਆ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਔਲਾਦ ਹੀ ਨਹੀਂ ਦਿੱਤੀ, ਤੇ ਇੱਕ ਮੈਂ ਇਹ ਬਾਪੂ ਜੀ ਦੇਖੇ ਕਿ ਜਿਨ੍ਹਾਂ ਨੂੰ ਔਲਾਦ ਮਿਲੀ, ਸੁੱਖ ਨਹੀਂ ਮਿਲਿਆ। ਸੋ ਸਾਡੇ ਕੋਲੇ ਸਾਰੀਆਂ ਉਦਾਹਰਨਾਂ ਇੱਥੇ ਇਕੱਠੀਆਂ ਹੋ ਜਾਂਦੀਆਂ ਨੇ ਕਿ ਕਰਮੀ ਆਪੋ ਆਪਣੀ, ਹੈ ਨਾ। ਉਹੀ ਹਿਸਾਬ ਵੀ ਇਹ ਕਰਮਾਂ ਦੀ ਗੱਲ ਆ। ਤੇ ਜਿਹੜੇ ਮੈਨੂੰ ਲੱਗਦਾ ਕਿ ਜਿਨ੍ਹਾਂ ਨੇ ਸਾਨੂੰ ਦੁਨੀਆ ਦਿਖਾਈ ਆ, ਆਪਾਂ ਥੋੜ੍ਹਾ ਬਹੁਤ, ਬਹੁਤਾ ਨਹੀਂ ਤਾਂ ਆਪਾਂ ਥੋੜ੍ਹਾ ਬਹੁਤ ਇਸ ਚੀਜ਼ ਦਾ ਲਿਹਾਜ਼ ਕਰਿਆ ਕਰੀਏ ਕਿ ਜੇ ਤੁਸੀਂ ਆਪ ਨਹੀਂ ਸਾਂਭਣਾ ਤਾਂ ਘੱਟੋ ਘੱਟ ਕਿਸੇ ਸੰਸਥਾ ਨਾਲ ਕੰਟੈਕਟ ਕਰੋ। ਇੱਦਾਂ ਕੀੜਿਆਂ ਦੇ ਸਹਾਰੇ ਮਰਨ ਲਈ ਨਾ ਛੱਡੋ ਬਜ਼ੁਰਗਾਂ ਨੂੰ, ਹੈ ਨਾ। ਇਹ ਜਿਹੜਾ ਕੋਹੜ ਆ ਨਾ, ਇਹ ਤੁਸੀਂ, ਮੈਂ ਤੁਹਾਨੂੰ ਵੀ ਬਹੁਤ ਲੋਕੀ ਵੀਰੇ ਦੇਖਦੇ ਆ, ਹੈ ਨਾ। ਤੇ ਮੈਂ ਕਹਿਣਾ ਚਾਹੁੰਦੀ ਹਾਂ ਅੱਜ ਦੇ ਯੂਥ ਨੂੰ ਕਿ ਜਿਹੜੇ ਨਹੀਂ ਸੰਭਾਲ ਸਕਦੇ, ਵੀਰੇ ਹੁਣੀ ਸੰਸਥਾਵਾਂ ਇਸੇ ਕਰਕੇ ਹੀ ਖੋਲ੍ਹ ਕੇ ਬੈਠੇ ਨੇ ਵੀ ਸਾਨੂੰ ਦਿਓ, ਅਸੀਂ ਸਾਂਭਦੇ ਹਾਂ, ਹੈ ਨਾ। ਪਰ ਇੱਦਾਂ ਜਿੰਨੀ ਇਹ ਬੁਰੀ ਹਾਲਤ ਇਹਨਾਂ ਦੀ ਆ, ਇੱਦਾਂ ਦੇ ਹਾਲਾਤ ਆਪਦੇ ਮਾਂ ਪਿਓ ਦੇ ਨਾ ਬਣਾਓ।
ਬੈਠਣ ਨਾ ਦਿਓ, ਬੈਠਣ ਨਾ। ਵਾਹਿਗੁਰੂ, ਹੌਲੀ ਵੀਰੇ, ਹੌਲੀ, ਡਿੱਗ ਨਾ ਜਾਣ, ਹੌਲੀ ਹੌਲੀ ਵੀਰੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਚਾਹ ਛਕਾਓ ਸਾਨੂੰ।
ਸੱਚੇ ਪਾਤਸ਼ਾਹ ਜੀਓ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਸੱਚੇ ਵਾਹਿਗੁਰੂ। ਬਾਪੂ ਜੀ ਦੁਆਵਾਂ ਦੇ ਰਹੇ ਨੇ, ਦੇਖੋ ਤੁਸੀਂ ਹਾਲਾਤ। ਸੱਚੇ ਪਾਤਸ਼ਾਹ ਜੀ, ਸੱਚੇ ਪਾਤਸ਼ਾਹ ਜੀ, ਧੰਨ ਧੰਨ ਸ਼੍ਰੀ। ਔਰ ਤੁਸੀਂ ਦੇਖ ਰਹੇ ਹੋ, ਮੈਂ ਕਹੂੰਗਾ ਤੁਹਾਨੂੰ ਇੱਕ ਵਾਰੀ ਇੱਧਰ ਆਈਏ ਆਪਾਂ। ਤੁਸੀਂ ਇੱਥੇ ਆਹ ਦੋ ਇਸ ਚੀਜ਼ ਨੂੰ ਦੇਖੋ ਤੁਸੀਂ ਆਪ ਜੀ ਸਾਰੇ ਭੈਣ ਭਰਾ, ਇੱਥੇ ਆ ਕੇ ਇਨਸਾਨ ਦੇ ਜਦੋਂ ਕੋਈ ਪਿੰਡ ਦੇ ਵਿੱਚ ਜਾਂ ਕਿਤੇ ਵੀ ਕੋਈ ਮੌਤ ਹੁੰਦੀ ਆ ਕਿਸੇ ਦੀ ਵੀ, ਤਾਂ ਇਨਸਾਨ ਦੇ ਇੱਥੇ ਆ ਕੇ ਰੱਬ ਯਾਦ ਆਉਂਦਾ ਸੀ। ਇਨਸਾਨ ਕਹਿੰਦਾ ਸੀ ਵੀ ਬਹੁਤ ਮਾੜਾ ਹੋਇਆ। ਇਨਸਾਨ ਉਰੇ ਆ ਕੇ ਰੱਬ ਦੀ ਹੋਂਦ ਨੂੰ ਮੰਨਦਾ ਸੀ। ਪਰ ਅੱਜ ਦਾ ਸਮਾਂ ਐਸਾ ਆ ਗਿਆ ਵੀ ਇਨਸਾਨ ਮੜ੍ਹੀਆਂ ਦੇ ਵਿੱਚ ਆ ਕੇ ਵੀ ਉਸ ਰੱਬ ਨੂੰ ਨਹੀਂ ਮੰਨ ਰਿਹਾ, ਮੜ੍ਹੀਆਂ ਦੇ ਵਿੱਚ ਆ ਕੇ ਵੀ ਉਹਨੂੰ ਰੱਬ ਚੇਤੇ ਨਹੀਂ ਆਉਂਦਾ। ਥੋੜ੍ਹੇ ਥੋੜ੍ਹੇ ਕੁ ਸਮੇਂ ਲਈ ਉਹ ਦੁੱਖ ਦੇ ਵਿੱਚ ਆਉਂਦਾ ਤੇ ਉਸ ਤੋਂ ਬਾਅਦ ਜਦੋਂ ਗੇਟ ਤੋਂ ਬਾਹਰ ਨਿਕਲ ਗਿਆ, ਉਹੀ ਜ਼ਿੰਦਗੀ ਫੇਰ ਇਨਸਾਨ ਦੀ ਸ਼ੁਰੂ ਹੋ ਜਾਂਦੀ ਆ। ਇਸ ਕਰਕੇ ਸਾਨੂੰ ਸਿੱਖਿਆ ਲੈ ਲੈਣੀ ਚਾਹੀਦੀ ਆ। ਸਾਡੀ ਜਿਹੜੀ ਦੌੜ ਆ, ਉਹ ਇੱਥੇ ਤੱਕ ਆ। ਕਾਹਦਾ ਆਪਾਂ ਮਾਣ ਕਰੀਏ? ਜ਼ਮੀਨਾਂ ਜਾਇਦਾਦਾਂ, ਜਿਹੜੀਆਂ ਜ਼ਮੀਨਾਂ ਨੇ ਉਹ ਇੱਥੇ ਹੀ ਰਹਿ ਜਾਣੀਆਂ ਨੇ। ਮੈਨੂੰ ਪਤਾ ਵੀ ਮੇਰੇ ਫਾਦਰ ਦਾ ਨਾਮ ਦੀਦਾਰ ਸਿੰਘ, ਮੇਰੇ ਦਾਦੇ ਦਾ ਨਾਮ ਚੰਦ ਸਿੰਘ, ਮੇਰੇ ਪੜਦਾਦੇ ਦਾ ਨਾਮ ਨੱਥਾ ਸਿੰਘ। ਉਦੋਂ ਪਹਿਲਾਂ ਕੌਣ ਸੀ ਇਹਨਾਂ ਜ਼ਮੀਨਾਂ ਤੇ ਜਿੱਥੇ ਅਸੀਂ ਖੇਤੀ ਕਰਦੇ ਰਹੇ ਹਾਂ? ਕੌਣ ਕੌਣ ਉਹ ਲੋਕ ਸੀਗੇ ਜਿਹੜੇ ਉਹ ਵਾਹੁੰਦੇ ਸੀ ਜ਼ਮੀਨਾਂ ਨੂੰ? ਕੀ ਉਹਨਾਂ ਨੂੰ ਪਤਾ ਸੀ ਵੀ ਇੱਥੇ ਪਾਲ ਖਰੋੜ ਵਰਗੇ ਇਨਸਾਨ ਵੀ ਆ ਜਾਣਗੇ?
ਜਾਂ ਪਾਲ ਖਰੋੜ ਸਤਪਾਲ ਸਿੰਘ ਨੂੰ ਪਤਾ ਵੀ ਜਿਹੜੀਆਂ ਜ਼ਮੀਨਾਂ ਤੇ ਅੱਜ ਉਹ ਰਹਿ ਰਹੇ ਨੇ, ਵੀ ਅੱਜ ਤੋਂ ਪੰਜ ਪੀੜ੍ਹੀਆਂ ਬਾਅਦ ਕਿਹਨੇ ਉਹ ਵਾਹੁਣੀਆਂ ਨੇ। ਫਿਰ ਕਾਹਦਾ ਮਾਣ ਜੀ? ਇਹ ਸਾਰਾ ਕੁਝ ਇੱਥੇ ਹੀ ਰਹਿ ਜਾਣਾ, ਸੋਨਾ, ਪੈਸਾ, ਸਾਰਾ ਕੁਝ ਇੱਥੇ। ਸਾਨੂੰ ਥੋੜ੍ਹਾ ਥੋੜ੍ਹਾ, ਥੋੜ੍ਹੀ ਬੱਚਤ ਕਰਕੇ ਲੋੜਵੰਦਾਂ ਲਈ ਜ਼ਰੂਰ ਅੱਗੇ ਆਉਣਾ ਚਾਹੀਦਾ। ਜਿੱਥੇ ਆਪਾਂ ਆਪਣੇ ਬੱਚਿਆਂ ਲਈ, ਆਪਣੇ ਸਾਰੇ ਕਾਰੋਬਾਰ, ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਇਨਸਾਨ 100 ਦਾ 100% ਕਿਸੇ ਲਈ ਲੋੜਵੰਦ ਤੇ ਲਾ ਦੇਵੇ, ਉਹਦੇ ਚੋਂ ਥੋੜ੍ਹਾ ਬਚਾ ਕੇ ਕਿਸੇ ਨਾ ਕਿਸੇ ਲੋੜਵੰਦ ਤੇ ਜ਼ਰੂਰ ਲਾਵੇ ਔਰ ਇਸ ਚੀਜ਼ ਨੂੰ ਜ਼ਰੂਰ ਧਿਆਨ ਰੱਖੇ, ਕਿਉਂਕਿ ਸਾਡੀ ਦੌੜ ਇੱਥੇ ਤੱਕ ਆ, ਕੁਝ ਨਹੀਂ ਪਤਾ ਕਿਹੜੇ ਇਨਸਾਨ ਦੇ ਸਾਹ ਕਦੋਂ ਤੱਕ ਪਰਮਾਤਮਾ ਨੇ ਦਿੱਤੇ ਨੇ ਤੇ ਉਹ ਕਦੋਂ ਇਨਸਾਨ ਦੇ ਸਾਹ ਨਿਕਲ ਜਾਣੇ ਨੇ। ਇਸ ਕਰਕੇ ਆਪਾਂ ਚੰਗਾ ਕਰਮ ਕਰੀਏ, ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ ਵੀ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਜਦੋਂ ਇੱਥੇ ਲੈ ਕੇ ਆਵੇ ਤਾਂ ਸਾਡੇ ਕੋਲ ਇੰਨੀ ਕੁ ਕਮਾਈ ਕੀਤੀ ਹੋਵੇ ਵੀ ਇੱਥੇ ਕਮ ਸੇ ਕਮ ਖੜ੍ਹਨ ਵਾਲਾ ਜਿਹੜਾ ਜਗ੍ਹਾ ਨਾ ਬਚੇ, ਵੀ ਇੰਨੇ ਕੁ ਲੋਕ ਤੁਹਾਨੂੰ ਐਪਰੀਸ਼ੀਏਟ ਕਰਨ ਵਾਲੇ, ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਤੁਹਾਡੇ ਦੁੱਖ 'ਚ ਆਉਣ। ਪਰ ਆਪਾਂ ਨੂੰ ਇਦਾਂ ਦਾ ਕਰਮ ਕਰਕੇ ਜਾਣਾ ਪਊਗਾ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਸਾਨੂੰ ਸਿੱਖਿਆ ਹਰ ਰੋਜ਼ ਕੁਛ ਨਾ ਕੁਛ ਮਹਾਰਾਜ ਸਿਖਾਉਂਦੇ ਜਾਂਦੇ ਨੇ, ਹਰ ਰੋਜ਼ ਕੋਈ ਨਾ ਕੋਈ ਨੌਲੇਜ 'ਚ ਵਾਧਾ ਕਰਦੇ ਜਾਂਦੇ ਨੇ। ਮਹਾਰਾਜ ਤਾਕਤ ਦੇਣ ਸੱਚੇ ਪਾਤਸ਼ਾਹ ਵਾਹਿਗੁਰੂ। ਔਰ ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਸਦਕੇ ਅੱਜ ਕਾਰਜ ਇਹ ਵੱਡੇ ਪੱਧਰ ਤੇ ਜਾ ਰਿਹਾ। ਇੱਕ ਦਿਨ ਸਮਾਂ ਆਊਗਾ, ਇਹਨੂੰ ਹੋਰ ਬਹੁਤ ਵੱਡੇ ਪੱਧਰ ਤੇ ਆਪਾਂ ਲੈ ਕੇ ਜਾਵਾਂਗੇ ਵੀ ਜਿਹੜੇ ਇਦਾਂ ਦੇ ਬਜ਼ੁਰਗ ਨਾ ਰੁਲਣ ਜੀ। ਔਰ ਅਸੀਂ ਇਸ ਟਾਈਮ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹਾਂ ਜੀ, ਵਾਹਿਦਪੁਰ ਕੋਈ ਪਿੰਡ ਹੈ, ਗੜ੍ਹਸ਼ੰਕਰ ਦੇ ਬਿਲਕੁਲ ਨੇੜੇ ਹੈ ਜੀ, ਮੋਲਾ ਵਾਹਿਦਪੁਰ। ਇੱਥੇ ਆਲੇ ਦੁਆਲੇ ਸਾਡੇ ਨਾਲ ਬਹੁਤ ਸੰਗਤ ਆ ਜਿਹੜੇ ਸਾਡੇ ਕੋਲ ਸਪੋਰਟ ਕਰਨ ਲਈ ਪਹੁੰਚਦੀ ਆ ਸੰਗਤ ਬਹੁਤ। ਹੁਣ ਸਾਨੂੰ ਇਸ ਵੀਡੀਓ ਤੋਂ ਬਾਅਦ ਮੈਸੇਜ ਆਉਣੇ ਨੇ ਭੈਣ ਭਰਾਵਾਂ ਦੇ ਬਹੁਤ ਥਾਵਾਂ ਤੋਂ, ਜਿਵੇਂ ਸਾਨੂੰ ਸੰਗਤਾਂ ਨੇ ਪਿਆਰ ਦਿੱਤਾ। ਤੇ ਧੰਨਵਾਦ ਆਪ ਜੀ ਦਾ। ਤੁਸੀਂ ਆਉਂਦੇ ਜਾਂਦੇ ਲਚਕਾਣੀ ਪਿੰਡ ਜ਼ਰੂਰ ਖੜਿਆ ਕਰੋ। ਤੁਹਾਡੇ ਆਉਣ ਨਾਲ ਉਹ ਘਰ ਅੱਗੇ ਵੱਧਦਾ, ਕੋਈ ਸੀਮਿੰਟ ਦਿੰਦਾ, ਕੋਈ ਬਜਰੀ, ਕੋਈ ਇੱਟਾਂ, ਕੋਈ ਦਸਵੰਧ, ਕੋਈ ਰਾਸ਼ਨ, ਕੋਈ ਦਵਾਈਆਂ, ਕੋਈ ਕੱਪੜਾ, ਤੇ ਇਹ ਘਰ ਇਦਾਂ ਬਜ਼ੁਰਗਾਂ ਲਈ ਅੱਗੇ ਅੱਗੇ ਜਿਹੜਾ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਵੱਧਦਾ ਜਾ ਰਿਹਾ ਜੀ।
ਉਹ ਪਵਾਇਆ ਜੀ, ਬਹੁਤ ਲੋ ਹੋਈ ਪਈ ਹੈ ਦਾਦਿਓ, ਅੰਦਰ ਇੱਕ ਦੇ ਰਾਟ ਪਾਇਆ।
ਕਿਹਦੇ?
ਮੈਂ ਜਿੱਥੇ ਪੈਂਦਾ ਸੀ ਬਾਬਾ।
ਕਿੱਥੇ, ਉੱਥੇ ਘਰ ਆ?
ਓਹੋ, ਟੀਨਾਂ ਤਪਣੀਆਂ ਕਦੇ ਮੰਜੇ ਥੱਲੇ ਵੀ। ਇੱਕ ਦਿਨ ਉੱਥੇ ਮੈਂ ਅੰਦਰ ਵੜਿਆ, ਨਾਲੇ ਪੱਖੀ ਵਿੱਚ ਨੂੰ ਪੱਖੇ ਥੱਲੇ, ਮੰਜੇ ਥੱਲੇ ਲੈ ਗਿਆ।
ਅੱਛਾ।
ਪਾਪ ਬਾਬਾ, ਟੀਨਾਂ ਤਪ ਰਹੀਆਂ ਸੀਆਂ। ਮੈਂ ਕਿਹਾ
ਉੱਥੇ ਬਾਲੇ ਵਾਲੇ ਬਾਲੇ ਆ ਉੱਥੇ। ਬਾਲੇ ਆ। ਕਿੱਦਾਂ ਵੀ।
ਦੇਖ ਰਹੇ ਹੋ ਸੰਗਤ ਜੀ, ਥੋੜਾ ਜਿਹਾ ਨਵ੍ਹਾਇਆ ਹਜੇ ਬਜ਼ੁਰਗਾਂ ਨੂੰ ਡਾਲੇ ਵਾਲੀ ਗੱਡੀ 'ਚ। ਦੇਖੋ, ਇੰਨੇ ਨਾਲੇ ਬਹੁਤ ਫਰਕ ਪੈ ਗਿਆ ਜੀ, ਜਿਹੜਾ ਇਸ਼ਨਾਨ, ਕਿਉਂਕਿ ਇਹ ਗੰਦਗੀ ਬਹੁਤ ਲੱਗੀ ਵੀ ਸੀ, ਥੋੜਾ ਰਸਤੇ 'ਚ ਪ੍ਰੋਬਲਮ ਆਉਂਦੀ। ਆਜੋ।
ਠੰਡਾ ਹੋ ਗਿਆ ਜੀ।
ਹਾਂ, ਬਿਲਕੁਲ ਬਾਪੂ ਜੀ। ਆਜੋ ਭੈਣੇ, ਆਜੋ, ਆਪਾਂ ਫਿਰ ਉੱਥੇ ਕਰਦੇ ਹਾਂ ਜੀ, ਘਰੇ ਚੱਲਦੇ ਹਾਂ ਜੀ ਆਪਾਂ, ਨਾਲੇ ਕਰਾਂਗੇ ਨਾ। ਤੇ ਤੁਸੀਂ ਦੇਖ ਰਹੇ ਹੋ ਬਜ਼ੁਰਗਾਂ ਨੂੰ, ਇਹ ਬਜ਼ੁਰਗ ਭੰਗ ਦਾ ਵੀ ਜਿਹੜਾ ਸੇਵਨ ਕਰਦੇ ਰਹੇ ਨੇ, ਭੰਗ ਕਰਕੇ ਵੀ ਕੁਛ ਥੋੜ੍ਹੀਆਂ ਜਿਹੀਆਂ ਪ੍ਰੋਬਲਮਾਂ ਜਿਹੜੀਆਂ ਜ਼ਿੰਦਗੀ 'ਚ ਆਈਆਂ ਜੀ। ਲਓ ਜੀ, ਗੋਦੀ ਚੱਕ ਕੇ ਬਿਠਾ ਦਿਓ ਬਾਪੂ ਜੀ ਨੂੰ, ਗੋਦੀ ਚੱਕ ਲਓ।
ਮਿਲ ਜਾਣ, ਮਿਲ ਜਾਣ, ਮਿਲ ਜਾਣ।
ਗੋਦੀ ਚੱਕ ਲਓ ਜੀ, ਹਾਂ, ਇੱਧਰ ਚੱਕ ਲਓ ਜੀ। ਵਾਹਿਗੁਰੂ। ਲਓ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਰਾਜੂ ਵੀਰੇ, ਢੂਹ ਲਵਾ ਦਿਓ ਬਾਪੂ। ਅਸੀਂ ਪਹਿਲਾਂ ਵੀ ਜੀ ਲੈ ਕੇ ਆਏ ਹਾਂ ਚਰਨਜੀਤ ਵੀਰ ਨੂੰ। ਇਹਨਾਂ ਦਾ ਪਿੰਡ ਕਿਹੜਾ ਸੀ ਜੀ? ਆਹ ਪਿੱਛੇ ਜੇ ਪਿੰਡ ਸੀਗਾ ਫਿਲੌਰ ਕੋਲੇ ਜੀ, ਉੱਥੋਂ ਲੈ ਕੇ ਆਏ ਹਾਂ ਜੀ। ਇਹ ਵੀ ਵੀਰ ਦੇ ਜਿਹੜਾ ਮਾਂ-ਬਾਪ ਤੁਰ ਗਏ ਦੁਨੀਆ ਤੋਂ, ਇਹ ਅਸੀਂ ਵੀਡੀਓ ਵੀ ਸਾਂਝੀ ਕੀਤੀ ਹੈ ਜੀ, ਆਪ ਜੀ ਨੇ ਦੇਖਿਆ ਹੋਊਗਾ। ਤੇ ਇਹਨਾਂ ਦੇ ਵੀ ਬਹੁਤ ਤਰਸਯੋਗ ਹਾਲਾਤ। ਇਹਨਾਂ ਦੀ ਪਹਿਲਾਂ ਮੈਡੀਸਨ ਬਹੁਤ ਥਾਵੇਂ ਇਹਨਾਂ ਨੇ ਜਿਹੜੀ ਲੈਤੀ ਆ, ਪਰ ਠੀਕ ਨਹੀਂ ਹੋਏ। ਇਹਨਾਂ ਦੇ ਪਿਤਾ ਜੀ ਵੀ ਫੌਜ 'ਚ ਸੀਗੇ, ਇਹਨਾਂ ਦੇ ਬ੍ਰਦਰ ਵੀ ਫੌਜ 'ਚ ਸੀ, ਇਹ ਆਪ ਵੀ ਵੀਰ ਬਹਿਰੀਨ ਰਹਿ ਕੇ ਆਇਆ। ਜੇਕਰ ਕੋਈ ਬਹਿਰੀਨ ਤੋਂ ਸੰਗਤ ਇਹਨਾਂ ਨੂੰ ਜਾਣਦੀ ਹੈ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ, ਅਸੀਂ ਤੁਹਾਡੀ ਵੀਡੀਓ ਕਾਲ ਤੇ ਕੋਈ ਗੱਲ ਕਰਾਵਾਂਗੇ, ਕਿਉਂਕਿ ਜਦੋਂ ਇਨਸਾਨ ਨੂੰ ਕੋਈ ਦੋਸਤ ਗੱਲ ਕਰਦਾ ਤਾਂ ਉਹ ਬੰਦੇ ਦਾ ਦਿਮਾਗ ਹੋਰ ਵੀ ਜਿਹੜਾ ਖੁੱਲ੍ਹਦਾ। ਤੁਸੀਂ ਆਪ ਜੀ ਸਾਰੇ ਸਮਝਦਾਰ ਹੋ। ਧੰਨਵਾਦ, ਤੁਸੀਂ ਇਦਾਂ ਦੇ ਕਾਰਜ ਨੂੰ ਜ਼ਰੂਰ ਐਪਰੀਸ਼ੀਏਟ ਕਰਿਓ ਤੇ ਤਹਿ ਦਿਲੋਂ ਧੰਨਵਾਦ। ਵਾਹਿਗੁਰੂ। ਠੀਕ ਹੈ ਜੀ, ਆਪਾਂ ਹੁਣ ਮਾੜਾ ਜਿਹਾ ਘਰੇ ਇੱਕ ਵਾਰੀ ਚੱਲ ਪਈਏ ਜੀ। ਖਾਲਸਾ ਜੀ, ਘਰੇ ਚੱਲ ਪਈਏ। ਆਜੋ ਜੀ, ਸਾਰੇ ਸੰਗਤ ਆਜੋ ਜੀ, ਫਿਰ ਉੱਥੇ ਆਪਾਂ ਜਲ ਪਾਣੀ ਛਕ ਲਾਂਗੇ, ਨਾਲੇ ਪਾਣੀ ਪੂਣੀ ਪੀ ਲਾਂਗੇ ਕੋਈ ਉੱਥੇ ਨਾ। ਆਜੋ ਜੀ।
ਉੱਥੇ ਤਾਂ ਕੋਈ ਹੈ ਨਹੀਂ ਅਰੇਂਜਮੈਂਟ। ਉੱਥੇ ਨਹੀਂ ਹੋਣਾ। ਉੱਥੇ ਅਰੇਂਜਮੈਂਟ ਨਹੀਂ ਹੈਗਾ।
ਨਹੀਂ, ਆਪਾਂ ਫਿਰ ਇੱਕ ਵਾਰੀ ਜਾਏ ਜੀ।
ਘਰ ਦੇਖ ਲਈਏ।
ਹਾਂਜੀ, ਆਪਾਂ ਜਾਈਏ।
ਫਿਰ ਆਪਾਂ ਰਸੋਈ ਚੱਲਦੇ ਹਾਂ।
ਤੁਰ ਕੇ ਚੱਲੀਏ। ਵਾਹਿਗੁਰੂ। ਲੋ ਜੀ, ਅਸੀਂ ਇਸ ਟਾਈਮ ਜਿਹੜਾ ਬਾਪੂ ਰਾਜਕੁਮਾਰ ਜੀ, ਰਾਜਕੁਮਾਰ ਜੀ ਦੇ ਘਰ ਪਹੁੰਚੇ ਹਾਂ ਜੀ। ਇਹ ਛੋਟਾ ਜਿਹਾ ਘਰ ਹੈ, ਇੱਕ ਧਾਰਮਿਕ ਜਿਹੜੀ ਜਗ੍ਹਾ ਬਣੀ ਵੀ ਹੈ ਵਿੱਚ, ਤੇ ਇਹੀ ਇਹਨਾਂ ਦਾ ਕਮਰਾ, ਇੱਥੇ ਹੀ ਇਹਨਾਂ ਨੇ ਆਪਣਾ ਸਮਾਂ ਬਿਤਾਇਆ ਜੀ। ਲੋਕਾਂ ਦੇ ਘਰ ਬਣਾਏ ਨੇ, ਰਾਜਗਿਰੀ ਦੱਸਿਆ ਵੀਰ ਉਹਨਾਂ ਨੇ, ਪਰ ਆਪਦਾ ਜਿਹੜਾ ਘਰ ਆ ਉਹ ਤੁਸੀਂ ਹੈਰਾਨ ਰਹਿ ਜਾਓਗੇ ਦੇਖ ਕੇ। ਦੇਖੋ ਤੁਸੀਂ ਜੀ, ਵਾਹਿਗੁਰੂ। ਇੱਥੋਂ ਦੀ ਦਿਖਾਏ ਜਾਣ ਹਾਲਾਤ, ਉਦਾਂ ਦੀ ਬਰਤਨ ਉਰੇ ਵੀ ਪਏ ਨੇ ਜੀ। ਦੇਖੋ, ਇੱਕ ਇਨਸਾਨ ਦੂਜਿਆਂ ਦੇ ਘਰ ਬਣਾਉਂਦਾ ਹੈ ਨਾ ਜੀ। ਆਜੋ ਖਾਲਸਾ ਜੀ, ਇੱਧਰ ਨੂੰ ਆਜੋ, ਆਜੋ ਖਾਲਸਾ ਜੀ ਇੱਧਰ। ਦੂਜਿਆਂ ਦੇ ਘਰ ਬਣਾਉਂਦਾ, ਪਰ ਉਹਦਾ ਆਪਦਾ ਘਰ ਉਹ ਤੋਂ ਨਹੀਂ ਬਣਿਆ, ਹੈ ਨਾ ਜੀ। ਕਿਸਮਤ ਦੇਖੋ ਤੁਸੀਂ, ਕੈਸੇ ਹਾਲਾਤ ਬਣ ਗਏ ਇੱਕ ਇਨਸਾਨ ਦੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ, ਐਦਾਂ ਦੇ ਘਰਾਂ ਦੇ ਨਾਲ ਖੜਨ ਜੋਗੇ ਕਰ ਦੇਵੇ ਮਹਾਰਾਜ ਆਪਾਂ ਨੂੰ।
ਤੇਜੂ ਦਾ, ਉਹ ਤੇਜੂ ਦਾ ਪਰੇ।
ਗੁਰੂ ਮਹਾਰਾਜ ਕਰੇ। ਅੱਛਾ ਜੀ, ਕੀ ਕਾਰਨ ਹੈ, ਕੀ ਕਹਿਣਾ, ਦੋ ਦੋ ਸ਼ਬਦ ਜ਼ਰੂਰ ਸਾਰੇ ਜਣੇ ਬੋਲ ਦਿਓ ਜੀ।
ਇਹਦੇ ਕਾਰਨ ਤਾਂ ਇਦਾਂ ਸੀ, ਬੰਦਾ ਬਿਲਕੁਲ ਸਹੀ ਸੀਗਾ ਇਹ।
ਜੀ।
ਮਿਸਤਰੀ ਸੀ, ਕੰਮ ਕਾਰ ਬਹੁਤ ਵਧੀਆ ਕਰਦਾ ਸੀ, ਪਰਿਵਾਰ ਵਧੀਆ ਸੀਗਾ।
ਜੀ।
ਬਸ ਫਿਰ ਜਿਹੜੇ ਹੁਣ ਨਸ਼ਿਆਂ ਦੀਆਂ ਗੱਲਾਂ ਆ, ਉਹਨਾਂ ਨਸ਼ਿਆਂ ਦੇ ਭੰਗ ਨੇ ਦਿਮਾਗ ਚੱਕਿਆ, ਹੌਲੀ ਹੌਲੀ ਫਿਰ ਪਰਿਵਾਰ ਤੋਂ ਸਹਿਣਾ ਬਾਹਰ ਹੋ ਗਿਆ।
ਜੀ। ਠੀਕ ਹੈ ਜੀ। ਕਲੇਸ਼ ਬਸ ਘਰ ਦਾ ਹੀ।
ਕਲੇਸ਼ ਤੋਂ, ਹਾਂਜੀ, ਫਿਰ ਜਦੋਂ ਵੀ ਇਦਾਂ ਹੁੰਦਾ ਹੈ, ਫਿਰ ਕਲੇਸ਼ ਤਾਂ
ਇਹਨਾਂ ਦਾ ਬੇਟੇ ਨਾਲ ਗੱਲ ਹੋਈ ਕੋਈ?
ਨਹੀਂ, ਉਹਨਾਂ ਨਾਲ ਨਹੀਂ ਕਿਸੇ ਨਾਲ ਕੋਈ।
ਕੋਈ ਹੋਈ ਗੱਲ ਜੀ?
ਨਹੀਂ, ਗੱਲ ਕੋਸ਼ਿਸ਼ ਕੀਤੀ ਮੈਂ ਸਾਰੇ, ਉਹਨਾਂ ਨੇ ਲੰਗਰ ਦੀ ਅੱਗੇ ਤੋਂ ਅੱਗੇ ਕਿਸੇ ਦੀ ਸਿਫਾਰਿਸ਼ ਕਰਕੇ ਉਹਨਾਂ ਨੇ ਇੱਕ ਗ੍ਰੰਥੀ ਹੈ ਇਹਨਾਂ ਦਾ ਰਿਸ਼ਤੇਦਾਰ, ਚਰਨ ਕਮਲ ਗੁਰਦੁਆਰਾ ਸਾਹਿਬ।
ਜੀ। ਠੀਕ ਹੈ ਜੀ।
ਉਹਦੇ ਥਰੂ ਨੇ ਸਾਨੂੰ ਬੇਨਤੀ ਕੀਤੀ ਕਿ ਇਹਨਾਂ ਦੇ ਲੰਗਰ ਲਗਭਗ ਸਾਲ ਡੇਢ ਸਾਲ ਤੋਂ ਇਹਨਾਂ ਦਾ ਗੁਰੂ ਕੀ ਰਸੋਈ ਨਵਾਂ ਸ਼ਹਿਰ ਤੋਂ ਪਹੁੰਚ ਹੋ ਰਹੀ ਆ।
ਜੀ, ਬਿਲਕੁਲ।
ਇਹਨਾਂ ਦੇ ਹਾਲਾਤ ਦੇਖ ਕੇ ਮੈਂ ਕਈ ਵਾਰ ਟਰਾਈ ਕੀਤੀ ਆ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਸੰਸਥਾ ਦੇ ਵਿੱਚ ਦੇਖ ਰੇਖ ਲਈ ਛੱਡਿਆ ਜਾਵੇ।
ਬਿਲਕੁਲ ਜੀ।
ਪਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਹਿਯੋਗ ਨਾ ਮਿਲਣ ਕਰਕੇ ਇਹ ਮਤਲਬ ਇੰਨਾ ਟਾਈਮ ਹੋ ਗਿਆ।
ਜੀ, ਬਿਲਕੁਲ ਜੀ।
ਫਿਰ ਮੈਨੂੰ ਇਹਨਾਂ ਵੱਲੋਂ ਬੜਾ, ਇਹਨੀ ਰਸੋਈ ਦਾ ਵਿਜ਼ਿਟ ਕੀਤਾ ਮੋਹਾਲੀ ਤੋਂ।
ਤੇ ਇਹਨਾਂ ਨੂੰ ਵੀ ਇੱਕ ਤਰਸ ਆਇਆ ਦੇਖ ਕੇ, ਇਹਨਾਂ ਦੀ ਹਾਲਾਤ ਦੇਖ ਕੇ ਇਹਨਾਂ ਨੇ ਮੇਰੀ ਹੈਲਪ ਕੀਤੀ ਕਿ ਆਪਾਂ ਮਿਲ ਜੁਲ ਕੇ, ਫਿਰ ਤੁਹਾਡੇ ਨਾਲ ਇਹਨਾਂ ਦਾ ਸੰਪਰਕ ਹੋਇਆ। ਤੇ ਅੱਜ ਵਾਹਿਗੁਰੂ ਦਾ ਸ਼ੁਕਰ ਹੈ ਕਿ ਤੁਸੀਂ ਇਹਨਾਂ ਨੂੰ ਆਪਣੀ ਦੇਖ ਰੇਖ ਦੇ ਵਿੱਚ ਲੈ ਕੇ ਜਾ ਰਹੇ ਹੋ। ਇੱਕ ਇਨਸਾਨੀਅਤ ਦੇ ਨਾਤੇ ਇੱਕ ਸਾਡਾ ਫਰਜ਼ ਬਣਦਾ ਕਿ ਅਸੀਂ ਇਹ ਸਾਰੇ ਮਿਲ ਜੁਲ ਕੇ ਇਹ ਜੋ ਜ਼ਿੰਦਗੀ, ਇਨਸਾਨਾਂ ਦੀ ਜ਼ਿੰਦਗੀ ਪਸ਼ੂਆਂ ਤੋਂ ਵੀ ਬਦਤਰ ਹੋ ਰਹੀ ਹੈ, ਉਹਨਾਂ ਦੀ ਆਪਾਂ ਸੇਵਾ ਕਰੀਏ।
ਗੱਲ ਤੁਹਾਡੀ 100% ਸਹੀ ਹੈ ਜੀ।
ਹਾਂਜੀ, ਹਾਂਜੀ।
ਅਜੇ ਪਸ਼ੂਆਂ ਨੂੰ ਬੰਦਾ ਦੋ ਟਾਈਮ ਨਵ੍ਹਾਉਂਦਾ ਜੀ, ਪਸ਼ੂਆਂ ਨੂੰ ਬੰਦਾ ਸਾਂਭ ਸਾਂਭ ਰੱਖਦਾ ਜੀ, ਪਰ ਇਨਸਾਨ ਇਹੋ ਜਿਹੇ ਹਾਲਾਤ ਬਣ ਗਏ ਜੀ। ਆਪ ਜੀ ਦਾ ਸ਼ੁਭ ਨਾਮ ਕੀ ਦੱਸਿਆ ਜੀ?
ਮੇਰਾ ਜੀ ਅਮਰੀਕ ਸਿੰਘ ਹੈ, ਮੈਂ ਸੇਵਾਦਾਰ ਨਵਾਂ ਸ਼ਹਿਰ ਗੁਰੂ ਕੀ ਰਸੋਈ।
ਅਮਰੀਕ ਸਿੰਘ ਜੀ ਨੇ।
ਸਾਡੇ ਕੋਲ ਨਵਾਂ ਸ਼ਹਿਰ ਜ਼ਿਲ੍ਹੇ ਦੇ 650 ਉਹ ਬਜ਼ੁਰਗ ਹਨ ਜਿਨ੍ਹਾਂ ਦੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਲੰਗਰ ਸੇਵਾ ਚੱਲ ਰਹੀ ਆ।
ਜੀ। ਆਪ ਜੀ ਦਾ ਸ਼ੁਭ ਨਾਮ ਜੀ?
ਕੁਲਰਾਜਵੀਰ ਸਿੰਘ।
ਕੁਲਰਾਜ ਸਿੰਘ ਜੀ। ਆਪ ਜੀ?
ਹਾਂਜੀ, ਮੱਖਣ ਸਿੰਘ ਜੀ। ਇਹ ਪਹਿਲਾਂ ਮੇਰੇ ਕੋਲ ਆਏ ਸੀ ਸਵੇਰੇ।
ਮੈਂ ਇਹਨਾਂ ਨਾਲ ਸੰਪਰਕ
ਆਪ ਜੀ ਦਾ ਕੀ ਨਾਮ ਹੈ ਜੀ?
ਕੁਲਵਰਨ ਸਿੰਘ।
ਕੁਲਵਰਨ ਸਿੰਘ ਜੀ। ਬਾਕੀ ਪਿੰਡ ਵਾਸੀ ਹੋ ਜੀ? ਅੱਛਾ, ਤੁਸੀਂ ਮੌਜੂਦਾ ਸਰਪੰਚ ਨੇ? ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ, ਗੁਰੂ ਸਾਹਿਬ ਕਿਰਪਾ ਕਰਨ। ਸਾਡਾ ਪਿੰਡ ਹੈਗਾ ਲਚਕਾਣੀ ਜੀ। ਅਸੀਂ ਆਪ ਜੀ ਨੂੰ ਵੈਸੇ ਤਾਂ ਚਲੋ ਜਾਣਕਾਰੀ ਹੋਣੀ, ਬਾਪੂ ਜੀ ਨੂੰ ਪਤਾ। ਠੀਕ ਹੈ ਜੀ, ਅਸੀਂ ਆਪ ਜੀ ਨੂੰ ਕਾਰਡ ਵੀ ਦੇ ਕੇ ਜਾਵਾਂਗੇ ਜੀ। ਸਾਡੀ ਮੰਗ ਇੱਕੋ ਇੱਕ ਆ, ਤੁਸੀਂ ਇਹਨਾਂ ਨੂੰ ਕਦੇ ਨਾ ਕਦੇ, ਜਦੋਂ ਵੀ ਕਦੇ ਸਮਾਂ ਲੱਗੇ, ਇਹਨਾਂ ਨੂੰ ਮਿਲਣ ਜ਼ਰੂਰ ਆ ਜਾਇਆ ਕਰੋ ਜੀ। ਕਦੇ ਪਟਿਆਲੇ ਚੱਕਰ ਲੱਗਦਾ, ਕੋਈ ਸਮਾਨ ਲੈਣ ਗਿਆ ਬੰਦਾ, ਹੈ ਨਾ ਜੀ, 5 ਮਿੰਟ ਇਹਨਾਂ ਨੂੰ ਮਿਲ ਗਏ। ਜਦੋਂ ਪਿੰਡ ਦਾ ਬੰਦਾ ਮਿਲਦਾ ਨਾ ਜੀ, ਬੰਦੇ ਨੂੰ ਵੈਸੇ ਹੀ ਐਨਰਜੀ ਆ ਜਾਂਦੀ ਹੈ ਬੰਦੇ 'ਚ। ਬਸ ਸਾਡੀ ਇਹੀ ਮੰਗ ਹੈ ਜੀ, ਆਉਂਦੇ ਜਾਂਦੇ 10 ਮਿੰਟ ਕੋਈ ਪਿੰਡ ਦਾ ਬੰਦਾ ਹੋਰ ਵੀ ਉੱਧਰ ਜਾਂਦਾ, ਕੋਈ ਪੜ੍ਹਨ ਗਿਆ ਪਟਿਆਲੇ, ਕੋਈ ਚੰਡੀਗੜ੍ਹ ਗਿਆ, ਇਹਨੂੰ ਬਸ 10 ਮਿੰਟ ਇਹਦਾ ਹੈਲੋ ਕੀਤਾ, ਇਹਦੇ ਨਾਲ ਫਤਿਹ ਬੁਲਾਈ, ਪ੍ਰਸ਼ਾਦਾ ਛਕਿਆ, ਆਪਦਾ ਵਾਪਸ। ਇੰਨਾ ਹੀ ਚਾਹੁੰਦੇ ਆ ਜੀ। ਤੇ ਤੁਸੀਂ ਅਰਦਾਸ ਕਰਨਾ ਤਾਂ ਜੋ ਇਹ ਤੰਦਰੁਸਤ ਹੋ ਕੇ ਆਪਣਾ ਚੰਗਾ ਜੀਵਨ ਜਿਹੜਾ ਬਿਤਾ ਸਕਣ ਜੀ। ਕੋਈ ਗਲਤੀ ਹੋ ਗਈ ਹੋਵੇ, ਮਾਫੀ ਦਿਓ। ਹੱਸਦੇ ਵੱਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਇਸ ਟਾਈਮ ਦੇਖ ਰਹੇ ਹੋ ਜੀ ਰਾਜੂ ਬਾਬਾ, ਜਿਨ੍ਹਾਂ ਨੂੰ ਅਸੀਂ ਕੱਲ੍ਹ ਨਵੇਂ ਸ਼ਹਿਰ ਤੋਂ ਲੈ ਕੇ ਆਏ ਹਾਂ ਜੀ, ਜਿਹੜਾ ਨਵਾਂ ਸ਼ਹਿਰ ਦੇ ਨਾਲ ਪਿੰਡ ਹੈ ਜੀ ਮੌਲੀ ਵਹੀਦਪੁਰ। ਸ਼ਾਇਦ ਅਸੀਂ ਥੋੜ੍ਹਾ ਜਿਹਾ ਬੋਲਣ ਦੇ ਵਿੱਚ ਵੀ ਗਲਤ ਹੁੰਦੇ ਹੋਈਏ। ਔਰ ਕੱਲ੍ਹ ਇਹਨਾਂ ਨੂੰ ਲੈ ਕੇ ਆਏ ਜੀ, ਬੜੇ ਹੀ ਤਰਸਯੋਗ ਹਾਲਾਤਾਂ ਦੇ ਵਿੱਚ ਬਜ਼ੁਰਗ ਪਿੰਡ ਦੀਆਂ ਮੜ੍ਹੀਆਂ ਦੇ ਵਿੱਚ ਪਏ ਸੀਗੇ ਜੀ। ਤੁਸੀਂ ਦੇਖਿਆ ਵੀਡੀਓ ਨੂੰ ਜੀ। ਪਰ ਇਸ ਵਕਤ ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਬੈਠੇ ਹਾਂ। ਇੱਥੇ ਇਸ ਟਾਈਮ 130 ਦੇ ਕਰੀਬ ਮੈਂਬਰ ਪਹੁੰਚ ਚੁੱਕੇ ਨੇ, ਜਿਹੜੇ ਵੀਰ ਬਿਮਾਰ ਹੋ ਗਏ ਸੀ ਜਾਂ ਜਿਹੜੇ ਐਦਾਂ ਦੇ ਬਜ਼ੁਰਗਾਂ ਦੇ ਹਾਲਾਤ ਹੋ ਚੁੱਕੇ ਸੀ। ਇੱਥੇ ਰੱਬੀ ਰੂਹਾਂ ਦਾ ਇੱਕ ਘਰ ਹੈ ਜੀ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਜਿਹੜਾ ਦਿਨ ਪਰ ਦਿਨ ਇੱਕ ਇੱਕ ਇੱਟ ਲੱਗਦੀ ਜਾ ਰਹੀ ਆ। ਇੱਥੇ ਇਦਾਂ ਦੀਆਂ ਰੂਹਾਂ ਨੂੰ ਤੁਸੀਂ ਜ਼ਰੂਰ ਆਉਂਦੇ ਜਾਂਦੇ ਮਿਲਣ ਆਇਆ ਕਰੋ। ਆਉਂਦੇ ਜਾਂਦੇ ਜ਼ਰੂਰ 10 ਮਿੰਟ ਇਹਨਾਂ ਨਾਲ ਵਿਚਾਰ ਕਰਕੇ ਜਾਇਆ ਕਰੋ, ਕਿਉਂਕਿ ਹੌਸਲਾ ਮਿਲਦਾ ਸਾਰੀਆਂ ਰੂਹਾਂ ਨੂੰ। ਔਰ ਆਪ ਜੀ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ। ਔਰ ਕੁਝ ਸੰਗਤਾਂ ਦੀ ਇਹ ਮੈਸੇਜ ਹੁੰਦੇ ਨੇ ਵੀ ਸਾਨੂੰ ਦੱਸੋ ਅਸੀਂ ਕਿੱਦਾਂ ਸਪੋਰਟ ਕਰੀਏ। ਸਪੋਰਟ ਆਪ ਜੀ ਬਿਲਡਿੰਗ ਮਟੀਰੀਅਲ ਦੇ ਰੂਪ ਚ ਕਰੋ। ਇਸ ਵਕਤ ਆਪਾਂ ਨੂੰ ਮਟੀਰੀਅਲ ਦੀ ਬਹੁਤ ਜ਼ਿਆਦਾ ਲੋੜ ਹੈ ਜੀ, ਕਿਉਂਕਿ ਜਿਹੜੀ ਬਿਲਡਿੰਗ ਦੇ ਵਿੱਚ ਸਾਰੇ ਵੀਰ ਰਹਿੰਦੇ ਨੇ, ਅਸੀਂ ਉਹ ਵੀ ਆਪ ਜੀ ਨੂੰ ਦਿਖਾਉਂਦੇ ਹਾਂ। ਉਸ ਬਿਲਡਿੰਗ ਦੇ ਵਿੱਚ ਵੀ ਜਿਹੜਾ ਉੱਪਰ ਆਪਾਂ ਉਹਦੇ ਫਲੋਰ ਬਣਾ ਰਹੇ ਹਾਂ ਜੀ ਤਿੰਨ ਚਾਰ, ਤਾਂ ਜੋ ਆਪਾਂ ਹੋਰ ਜਿਹੜਾ ਇੱਦਾਂ ਦੀਆਂ ਰੂਹਾਂ ਨੂੰ ਲਿਆ ਕੇ ਰੱਖ ਸਕੀਏ। ਤੁਸੀਂ ਇੱਟਾਂ, ਰੇਤਾ, ਬਜਰੀ ਔਰ ਸਰੀਆ, ਇਹਨਾਂ ਚੀਜ਼ਾਂ ਦੀ ਜ਼ਰੂਰ ਸਪੋਰਟ ਕਰੋ, ਚਾਹੇ ਆਪ ਜੀ ਇੱਕ ਇੱਕ ਥੈਲਾ ਭੇਜੋ। ਜੇਕਰ ਤੁਸੀਂ ਵਿਦੇਸ਼ਾਂ ਦੇ ਵਿੱਚੋਂ, ਤਾਂ ਤੁਸੀਂ ਕਿਸੇ ਆਪਣੇ ਜ਼ਿੰਮੇਵਾਰ ਕਿਸੇ ਭੈਣ ਭਰਾ ਦੀ ਡਿਊਟੀ ਲਾਉਣੀ ਹੈ ਜੀ, ਜਿਹੜਾ ਜ਼ਿੰਮੇਵਾਰ ਹੋਵੇ, ਜਾਂ ਆਪਣੇ ਕਿਸੇ ਦੋਸਤ ਮਿੱਤਰ ਦੀ ਜਾਂ ਕਿਸੇ ਰਿਸ਼ਤੇਦਾਰ ਦੀ, ਜਿਹੜੇ ਇੱਥੇ ਆ ਕੇ ਖੁਦ ਜਿਹੜੀ ਚੀਜ਼ ਲੈ ਕੇ ਸਾਨੂੰ ਦੇਣ। ਗੁਰੂ ਸਾਹਿਬ ਕਿਰਪਾ ਕਰਨ, ਇਹ ਘਰ ਸਾਰੀਆਂ ਸੰਗਤਾਂ ਦਾ, ਤੁਹਾਡੇ ਕਰਕੇ ਹੀ ਜਿਹੜਾ ਘਰ ਇਹ ਚੱਲ ਰਿਹਾ ਜੀ। ਤੁਸੀਂ ਇੱਥੇ ਕਦੇ ਰਾਸ਼ਨ ਦੀ ਸਪੋਰਟ, ਕਦੇ ਤੁਸੀਂ ਇੱਥੇ ਇੱਕ ਇੱਕ ਚੀਜ਼ ਤੁਹਾਡੀ ਭੇਜੀ ਵੀ ਇੱਥੇ ਜਿਹੜੀ ਇਸ ਘਰ ਦੇ ਵਿੱਚ ਇਹ ਘਰ ਚੱਲ ਰਿਹਾ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ। ਔਰ ਆਪ ਜੀ ਜਾਣਦੇ ਹੋ, ਬਾਕੀ ਬਹੁਤ ਸਾਰੀਆਂ ਰੂਹਾਂ ਨੇ ਆਪਣੇ ਕੋਲੇ ਜਿਹੜੀਆਂ ਇਸ ਟਾਈਮ ਵੀ ਆਪਣੇ ਕੋਲੇ ਮੌਜੂਦ ਨੇ। ਤੁਸੀਂ ਦੇਖ ਵੀ ਰਹੇ ਹੋ ਪਿੱਛੇ, ਜਿਨ੍ਹਾਂ ਦੇ ਕਿਸੇ ਟਾਈਮ ਤਰਸਯੋਗ ਹਾਲਾਤ ਹੋ ਗਏ ਸੀ ਜੀ। ਔਰ ਇਸ ਵਕਤ ਅਸੀਂ ਰਾਜੂ ਬਾਬਾ ਸਾਡਾ। ਬਾਬਾ ਜੀ, ਠੀਕ ਹੋ?
ਹਾਂਜੀ।
ਹੁਣ ਇਹਨਾਂ ਦੇ ਟੈਸਟ ਜਿਹੜੇ ਕਰਾਏ ਜਾਣਗੇ ਜੀ ਬਾਡੀ ਦੇ, ਤਾਂ ਜੋ ਆਪਾਂ ਨੂੰ ਸਰੀਰਕ ਜਿਹੜੀ ਪ੍ਰੋਬਲਮ ਪਤਾ ਲੱਗੇ, ਜਿਹੜੀ ਅਸਲ ਗੱਲ ਆ, ਕਿਉਂਕਿ ਇਹ ਕਿੱਦਾਂ ਮੜ੍ਹੀਆਂ ਦੇ ਵਿੱਚ ਰਹੇ ਨੇ, ਨਾ ਕੋਈ ਖਾਣ ਦਾ ਪ੍ਰਬੰਧ, ਨਾ ਕੋਈ ਪੀਣ ਦਾ, ਗੰਦ ਮੰਦ ਦੇ ਵਿੱਚ ਜਿਹੜੇ ਰਹਿੰਦੇ ਸੀ। ਹੁਣ ਇਹਨਾਂ ਦੇ ਬਲੱਡ ਦੇ ਫਿਰ ਜਿਹੜਾ ਸੈਂਪਲ ਆ, ਉਸ ਤੋਂ ਬਾਅਦ ਆਪਾਂ ਨੂੰ ਕਲੀਅਰ ਹੋਊਗਾ ਵੀ ਕੀ ਕੀ ਸਰੀਰ ਦੇ ਵਿੱਚ ਘਾਟਾਂ ਨੇ। ਫਿਰ ਆਪਾਂ ਉਸ ਹਿਸਾਬ ਨਾਲ ਇਹਨਾਂ ਦੀ ਮੈਡੀਸਨ ਜਿਹੜੀ ਸ਼ੁਰੂ ਹੋ ਜਾਣੀ ਅੱਜ ਜੀ, ਫਿਰ ਡਾਈਟ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਧੰਨਵਾਦ ਤੁਹਾਡਾ, ਤੁਹਾਡਾ ਭੇਜਿਆ ਵਾ ਇੱਕ ਇੱਕ ਅੰਨ ਦਾ ਟੁਕੜਾ ਇਹਨਾਂ ਰੱਬੀ ਰੂਹਾਂ ਦੇ ਲਈ ਜਿਹੜਾ ਉਹ ਲੱਗਦਾ। ਬਹੁਤ ਸਾਰਾ ਪਿਆਰ, ਸ਼ੁਕਰਾਨਾ। ਔਰ ਤੁਸੀਂ ਇਸ ਟਾਈਮ 130 ਮੈਂਬਰਾਂ ਦੀ ਜਿਹੜੀ ਦੇਖ ਰਹੇ ਹੋ ਤੁਸੀਂ, ਅਸੀਂ ਤੁਹਾਨੂੰ ਇੱਕ ਬਿਲਡਿੰਗ ਦਿਖਾਉਣਾ ਚਾਹੁੰਦੇ ਹਾਂ ਜੀ ਇਹਨਾਂ ਰੂਹਾਂ ਤੋਂ ਬਾਅਦ। ਉਸ ਬਿਲਡਿੰਗ ਲਈ ਅਸੀਂ ਤੁਹਾਡੇ ਤੋਂ ਮਟੀਰੀਅਲ ਦੀ ਬਹੁਤ ਵੱਡੇ ਪੱਧਰ ਤੇ ਮੰਗ ਕਰਦੇ ਹਾਂ ਜੀ। ਮੈਂ ਕਹੂੰਗਾ ਇੱਧਰ ਆ ਜਾਵੇ ਵੀਰ ਕੈਮਰਾਮੈਨ ਮੇਰੇ ਮਗਰ ਮਗਰ। ਇੱਥੇ ਕੀ ਹੁੰਦਾ ਜੀ, ਬਿਸਤਰੇ ਨੂੰ ਕੱਢ ਦਿੱਤਾ ਜਾਂਦਾ, ਮੰਜਿਆਂ ਨੂੰ, ਵੀ ਥੋੜ੍ਹੀ ਧੁੱਪ ਲੱਗੇ, ਵੀ ਕੋਈ ਗੰਦਗੀ ਨਾ ਫੈਲੇ ਜਾਂ ਖਾਜ ਦੀ ਪ੍ਰੋਬਲਮ ਨਾ ਫੈਲੇ। ਇਸ ਕਰਕੇ ਇੱਥੇ ਜਿਹੜਾ ਹਾਲ ਆ ਜੀ, ਹੁਣ ਇਹਦੀ ਸਫਾਈ ਕਰਕੇ ਇਹਨੂੰ ਜਿਹੜਾ ਪ੍ਰੋਪਰ ਇੱਕ ਇੱਕ ਬਿਸਤਰਾ ਤਿਆਰ ਕੀਤਾ ਜਾਣਾ ਜੀ। ਉਹ ਪਿੱਛੇ ਇੱਕ ਬਾਪੂ ਜੀ ਬੈਠੇ ਨੇ, ਉਹਨਾਂ ਦਾ ਵੀ ਪੱਟ ਟੁੱਟਿਆ ਵਾ ਤੇ ਉਹਨਾਂ ਦੀ ਉਮਰ ਬਹੁਤ ਹੋ ਗਈ। ਡਾਕਟਰ ਹਜੇ ਦੇਖੋ ਜੇ ਹਾਂ ਕਰਨਗੇ ਆਪਰੇਸ਼ਨ ਨੂੰ ਤਾਂ ਹੀ ਆਪਾਂ ਕਰਵਾਵਾਂਗੇ। ਇੱਦਾਂ ਫਿਰ ਇਹ ਜਿਹੜਾ ਹਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੁਣ, ਕਿਉਂਕਿ ਬੰਦਿਆਂ ਦੀ ਗਿਣਤੀ ਬਹੁਤ ਜ਼ਿਆਦਾ, ਸਾਰਿਆਂ ਨੂੰ ਭੀੜੇ ਭੀੜੇ ਕਰਕੇ ਪਾਉਣਾ ਪੈਂਦਾ ਜੀ। ਕੋਈ ਸਮਾਂ ਆਊਗਾ ਵੀ ਉੱਪਰ ਪੰਜ ਸੱਤ ਫਲੋਰ ਬਣਨਗੇ ਜੀ, ਫਿਰ ਆਪਾਂ ਹੋਰ 200-400 ਮੈਂਬਰਾਂ ਨੂੰ ਰੱਖਣ ਦੇ ਵਿੱਚ ਕਾਮਯਾਬ ਹੋਵਾਂਗੇ ਜੀ। ਔਰ ਇਸ ਬਿਲਡਿੰਗ ਤੋਂ ਪਰਲੇ ਪਾਸੇ ਵੀ ਇੱਕ ਬਿਲਡਿੰਗ ਹੈ ਜੀ ਬਹੁਤ ਵੱਡੀ, ਉਹਦੇ ਵਿੱਚ ਵੀ ਇੱਦਾਂ ਹੀ ਅਸੀਂ ਤੁਹਾਨੂੰ ਹੁਣ ਦਿਖਾ ਹੀ ਦਿੰਦੇ ਹਾਂ ਜੀ। ਅੱਜ ਚਲੋ ਸਬੱਬ ਬਣ ਗਿਆ ਜੀ, ਇੱਧਰ ਸਾਰੀਆਂ ਰੂਹਾਂ ਬੈਠੀਆਂ ਨੇ ਜੀ, ਇਸ਼ਨਾਨ ਕੀਤੇ ਨੇ ਅੱਧੇ, ਹੁਣ ਵੀਰ ਉੱਧਰ ਬਾਥਰੂਮ ਵਾਲੇ ਪਾਸੇ ਤੁਰੇ ਫਿਰਦੇ ਨੇ। ਮਤਲਬ ਇੱਥੇ ਜਦੋਂ 130 ਮੈਂਬਰ ਬੈਠਦੇ ਨੇ ਜੀ, ਬੜੀ ਪ੍ਰੋਬਲਮ ਆ ਜੀ ਪ੍ਰਸ਼ਾਦਾ ਛਕਾਉਣ ਦੇ ਵਿੱਚ, ਜਗ੍ਹਾ ਦੀ ਕਮੀ ਕਰਕੇ ਜੀ। ਕਿਵੇਂ ਆ ਵੀਰਿਆ, ਠੀਕ ਹੋ? ਕਿਵੇਂ ਆ ਭਾਈ ਮੁੰਡਿਆ? ਔਰ ਇਸ ਵੀਰ ਦਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਮੁਕਤਸਰ ਦਾ ਵੀਰੇ।
ਇਹ ਮੁਕਤਸਰ ਸਾਹਿਬ ਤੋਂ ਰਹਿਣ ਵਾਲਾ ਵੀਰ ਜੀ। ਕੋਈ ਵੀਰ ਜਿਹੜੇ ਇਹਨਾਂ ਨੂੰ ਜਾਣਦੇ ਨੇ ਤਾਂ ਸਾਡੇ ਨਾਲ ਸੰਪਰਕ ਕਰਿਓ। ਤੁਹਾਡੀ ਦੁਕਾਨ ਦਾ ਕੀ ਨਾਮ ਸੀ?
ਮਿਸਟਰ ਬੀਨ।
ਮਿਸਟਰ ਬੀਨ, ਕਿਹੜੀ ਜਗ੍ਹਾ ਸੀ ਜੀ?
ਮੁਕਤਸਰ ਹੀ।
ਤੇ ਤੁਹਾਡਾ ਐਡਰੈਸ ਕੀ ਆ?
ਭੁੱਲਰ ਕਲੋਨੀ, ਗਲੀ ਨੰਬਰ 2।
ਭੁੱਲਰ ਕਲੋਨੀ, ਗਲੀ ਨੰਬਰ 2। ਤੁਹਾਡੇ ਮਾਤਾ ਪਿਤਾ ਦਾ ਕੀ ਨਾਮ ਆ?
ਡੈਡੀ ਦਾ ਨਾਮ ਬਚਿੰਤ ਸਿੰਘ।
ਤੇ ਸਿਸਟਰ ਦਾ ਨਾਂ ਰਾਈਮਨਦੀਪ ਕੌਰ ਤੇ ਮੈਂ ਅਸੀਂ ਤਿੰਨ ਜਣੇ ਆ ਬਸ ਘਰੇ। ਮਾਤਾ ਦੀ ਡੈਥ ਹੋਈ ਵੀ, ਭਰਾ ਦੀ ਪਿੱਛੇ ਐਕਸੀਡੈਂਟ ਹੋਇਆ ਜੀ, ਟਰੈਕਟਰ ਥੱਲੇ ਆ ਗਿਆ ਸੀਗਾ।
ਅੱਛਾ, ਪਰਸੋਂ ਹੀ ਆਏ ਨੇ ਜੀ। ਇਹ ਨਾ ਜੀ ਦਰਅਸਲ ਰੋਪੜ, ਇਹ ਵੀਰ ਨਾ ਜੀ, ਇਹਦੀ ਬੜੀ ਮਤਲਬ ਦਰਦ ਭਰੀ ਸਟੋਰੀ ਆ ਜੀ। ਕੰਮ ਦੀ ਟੈਨਸ਼ਨ ਲੈ ਕੇ ਨਾ ਸੜਕਾਂ ਤੇ ਆ ਗਿਆ ਵੀਰ, ਔਰ ਰੋਪੜ ਇਹ ਝਾੜੀਆਂ 'ਚ ਰਹਿੰਦਾ ਸੀ। ਉੱਥੇ ਪੁਲਿਸ ਨੇ ਇਸ ਵੀਰ ਨੂੰ ਮਤਲਬ ਲਿਆਂਦਾ, ਸਾਡੇ ਤੱਕ ਪਹੁੰਚ ਕੀਤੀ, ਅਸੀਂ ਉਰੇ ਕਿਹਾ ਵੀ ਉਰੇ ਭੇਜੋ। ਤੇ ਹੁਣ ਕੱਲ੍ਹ ਅਸੀਂ ਬਿਜੀ ਸੀ, ਅੱਜ ਇਹਨਾਂ ਦੇ ਪਰਿਵਾਰ ਨਾਲ ਅਸੀਂ ਗੱਲ ਕਰਾਂਗੇ, ਤਾਂ ਹੀ ਅਸੀਂ ਤੁਹਾਨੂੰ ਸਾਂਝੀ ਕੀਤੀ ਹੈ। ਜੇ ਤੁਸੀਂ ਜਾਣਦੇ ਹੋ, ਮਿਸਟਰ ਬੀਮ ਦੇ ਨਾਮ ਤੇ ਇਸ ਵੀਰ ਦੀ ਦੁਕਾਨ ਸੀਗੀ ਜੀ ਸ਼ਹਿਰ ਦੇ ਵਿੱਚ। ਕਿਹੜੀ ਜਗ੍ਹਾ ਸੀ ਜੀ ਉਹ?
ਰਾਮਬਾੜਾ ਬਾਜ਼ਾਰ, ਸ਼੍ਰੀ ਮੁਕਤਸਰ ਸਾਹਿਬ ਹੀ ਸੀ। ਬਿਜਲੀ ਵਾਲਾ ਖੂਹ। ਬਿਜਲੀ ਵਾਲਾ ਖੂਹ।
ਠੀਕ ਹੈ ਜੀ। ਔਰ ਤੁਸੀਂ ਸਾਨੂੰ ਜ਼ਰੂਰ ਸੰਪਰਕ ਕਰਨਾ। ਔਰ ਐਦਾਂ ਹੀ ਸਾਰੀਆਂ ਰੂਹਾਂ ਜਿਹੜੀਆਂ, ਸ਼ੇਰੇ ਕਿਵੇਂ ਆ? ਸ਼ੇਰੇ ਕਿਵੇਂ ਆ ਵੀਰੇ? ਔਰ ਇੱਧਰ ਵੀ ਜਿਹੜੇ ਬਿਸਤਰੇ ਨੇ ਦੇਖੋ, ਧੁੱਪ ਲਵਾਈ ਜਾਂਦੀ ਹੈ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ। ਉਹ ਸਾਰੇ ਵੀਰ ਦੇਖੋ ਸੇਵਾ ਕਰ ਰਹੇ ਨੇ, ਜਿਵੇਂ ਉੱਪਰ ਕੱਪੜੇ ਸੁੱਕਣੇ ਪਾਉਣ ਗਏ ਨੇ ਪੰਜ ਚਾਰ ਜਣੇ, ਇੱਧਰ ਸੰਗਤ ਬੈਠੀ ਆ, ਥੋੜ੍ਹਾ ਬਹੁਤਾ ਕੰਮ ਜਿਵੇਂ ਸਫਾਈ ਕਰ ਰਹੇ ਨੇ, ਕੋਈ ਕੱਪੜੇ ਧੋ ਰਿਹਾ, ਕੋਈ ਇੱਧਰ ਵੀ ਸਬਜ਼ੀ ਕੱਟੀ ਜਾ ਰਹੀ ਹੈ ਜੀ, ਪ੍ਰਸ਼ਾਦਾ ਤਿਆਰ ਕੀਤਾ ਜਾ ਰਿਹਾ। ਮਤਲਬ ਇੱਦਾਂ ਹੀ ਸਾਰੇ ਵੀਰ ਹੁਣ ਤਾਂ ਇਹ ਆਪਣਾ ਆਪਣਾ ਕੰਮ ਜਿਹੜਾ ਆਪ ਕਰਨਾ ਸ਼ੁਰੂ ਕਰਤਾ। ਤੁਸੀਂ ਸੱਚ ਪੁੱਛੋ, ਇਸ ਟਾਈਮ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕੰਮ ਇਹਨਾਂ ਵੀਰਾਂ ਨੂੰ ਹੀ ਜਿਹੜਾ ਕਰਨਾ ਸ਼ੁਰੂ ਕਰਤਾ, ਜਿਵੇਂ ਇੱਕ ਦੂਜੇ ਨੂੰ ਨਵ੍ਹਾ ਲੈਂਦੇ ਨੇ, ਕੋਈ ਮਾਲਿਸ਼ ਕਰਾਉਣੀ ਆ, ਕਹਿੰਦੇ ਨੇ ਅਸੀਂ ਮਾਲਿਸ਼ ਕਰ ਦਿਓ ਭਾਈ, ਇੱਕ ਦੂਜੇ ਦੀ ਕਰ ਵੀ ਦਿੰਦੇ ਨੇ। ਜਿਵੇਂ ਹੁਣ ਸਬਜ਼ੀ ਕੱਟ ਰਹੇ ਨੇ ਪੰਜ ਸੱਤ ਜਣੇ ਬੈਠੇ, ਇੱਕ ਦੂਜੇ ਨੂੰ ਨਵ੍ਹਾ ਵੀ ਲੈਂਦੇ ਨੇ ਕਈ ਵਾਰੀ। ਕਰਾਉਣਾ ਜ਼ਿਆਦਾਤਰ ਸੇਵਾਦਾਰਾਂ ਨੂੰ ਹੀ ਪੈਂਦਾ, ਪਰ ਫਿਰ ਵੀ ਕਿਸੇ ਹੱਦ ਤੱਕ ਇਹਨਾਂ ਵੀਰਾਂ ਨੇ ਆਪਣੇ ਆਪ ਕੰਮ ਕਰਨੇ ਸ਼ੁਰੂ ਕਰਤੇ। ਕਈ ਵੀਰ ਤਾਂ ਆਪਣੀਆਂ ਦਸਤਾਰਾਂ ਆਪ ਸਜਾ ਲੈਂਦੇ ਨੇ। ਆਪ ਜੀ ਦਾ ਤਹਿ ਦਿਲੋਂ ਧੰਨਵਾਦ। ਆਉਂਦੇ ਜਾਂਦੇ ਰਹਿਣਾ, ਹੱਸਦੇ ਵਸਦੇ ਰਹੋ, ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੀ ਭੈਣ ਦੇ ਸਿਰ ਦੇ ਵਿੱਚ ਕੀੜੇ ਸੀਗੇ, ਅਸੀਂ ਰੀਲ ਜਿਹੜੀ ਸ਼ੇਅਰ ਕੀਤੀ ਸੀ, ਉਹ ਬਹੁਤ ਜ਼ਿਆਦਾ ਵਾਇਰਲ ਸੰਗਤ ਨੇ ਕੀਤੀ। ਉਹ ਭੈਣ ਦੇ ਹਾਲਾਤ ਬਿਲਕੁਲ ਠੀਕ ਨੇ। ਅਸੀਂ ਅੱਜ ਜਾਂ ਕੱਲ੍ਹ ਇੱਕ ਲਾਈਵ ਵੀਡੀਓ ਪਾ ਕੇ ਦੱਸਾਂਗੇ ਸੰਗਤਾਂ ਨੂੰ ਵੀ ਅੱਜ ਦਾ ਜਿਹੜਾ ਟਰੀਟਮੈਂਟ ਆ, ਉਹ ਕਿੱਥੇ ਤੱਕ ਪਹੁੰਚਿਆ ਜੀ। ਧੰਨਵਾਦ ਜੀ। ਤੁਸੀਂ ਰਾਜੂ ਬਾਬਾ ਜੀ ਲਈ ਜ਼ਰੂਰ ਅਰਦਾਸ ਕਰਿਓ। ਔਰ ਨਵਾਂ ਸ਼ਹਿਰ ਏਰੀਏ ਦੇ ਵਿੱਚ ਸਾਡੀ ਬੇਨਤੀ ਆ ਸਾਰੇ ਭੈਣ ਭਰਾਵਾਂ ਅੱਗੇ, ਤੁਹਾਡੀ ਕਿਰਤ ਕਮਾਈ ਦੇ ਵਿੱਚੋਂ ਸਾਨੂੰ ਦੋ ਦੋ ਇੱਟਾਂ ਚਾਹੀਦੀਆਂ ਨੇ। ਸਾਨੂੰ ਐਡੇ ਵੱਡੇ ਸੇਵਾਦਾਰ ਬਿਲਕੁਲ ਨਹੀਂ ਚਾਹੀਦੇ ਜਿਹੜਾ ਕੋਈ ਕਹੇ ਵੀ ਅਸੀਂ ਇਕੱਲੇ ਹੀ ਬਣਾ ਦਾਂਗੇ ਭਾਈ ਇਹਨੂੰ 4 ਕਰੋੜ ਨਾਲ। ਨਹੀਂ ਜੀ, ਸਾਨੂੰ ਸਿਰਫ ਚਾਹੀਦੇ ਨੇ ਉਹ ਇਨਸਾਨ ਜਿਹੜੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਚਾਰ ਚਾਰ ਇੱਟਾਂ, ਚਾਰ ਚਾਰ ਟਰੈਲੀਆਂ, ਚਾਰ ਚਾਰ ਥੈਲੇ, ਚਾਰ ਚਾਰ ਟਰੱਕ ਰੇਤੇ ਦੇ, ਜਿੱਦਾਂ ਦੀ ਜਿਹੜੀ ਸ਼ਰਧਾ ਜੀ, ਉਹ ਇੱਥੇ ਜਦੋਂ ਆਉਣਗੇ, ਉਹ ਸਾਰੀ ਸੰਗਤ ਦੀ ਕਿਰਤ ਕਮਾਈ ਦੇ ਵਿੱਚੋਂ ਜਦੋਂ ਦਸਵੰਧ ਇਸ ਘਰ ਤੇ ਲੱਗਣਾ, ਉਹ ਦੇਖੋ ਪਿੱਛੇ ਬਿਲਡਿੰਗ ਬਣ ਰਹੀ ਹੈ, ਤਾਂ ਇਸ ਘਰ ਦਾ ਜਿਹੜਾ ਪ੍ਰਤਾਪ ਆ, ਉਹ ਬਹੁਤ ਹੀ ਵੱਡਾ ਹੋਣਾ ਜੀ। ਬੜਾ ਸ਼ਾਂਤੀ ਇਸ ਘਰ ਦੇ ਵਿੱਚ ਆਉਣੀ ਆ, ਪੋਜ਼ਿਟਿਵਿਟੀ ਆਉਣੀ ਆ ਉਹ ਸੰਗਤਾਂ ਦੇ ਦਸਵੰਧ ਦੇ ਵਿੱਚ। ਅਸੀਂ ਚਾਹੁੰਦੇ ਵੀ ਤੁਸੀਂ ਸਾਰੇ ਭੈਣ ਭਰਾ ਥੋੜ੍ਹੀ ਥੋੜ੍ਹੀ ਚੀਜ਼ ਜ਼ਰੂਰ ਭੇਜੋ ਇੱਥੇ, ਚਾਹੇ ਦੋ ਦੋ ਥੈਲੀ ਭੇਜੋ, ਤਾਂ ਜੋ ਆਪਾਂ ਉਸ ਬਿਲਡਿੰਗ ਨੂੰ ਬਣਾ ਕੇ ਫਟਾਫਟ ਹੋਰ ਵੱਡੇ ਪੱਧਰ ਤੇ ਰਿਹਾਇਸ਼ ਜਿਹੜੀ ਕਰ ਸਕੀਏ ਜੀ। ਫਿਰ ਆਪਾਂ ਸਾਰੇ ਵਿਹੜੇ ਨੂੰ ਸਹੀ ਕਰਾਂਗੇ ਜੀ। ਇਸ ਤੋਂ ਬਾਅਦ ਆਪਣੇ ਕੋਲੇ ਹੋਰ ਵੀ ਜਗ੍ਹਾ ਹੈਗੀ ਆ, ਮਤਲਬ ਆਪਾਂ ਹਜੇ 1000 ਬੰਦੇ ਤੱਕ ਤਾਂ ਨਹੀਂ ਦੱਬਦੇ ਜੀ, ਬਸ ਆਪਣੇ ਕੋਲ ਬਿਲਡਿੰਗਾਂ ਹੋਣ ਵੱਡੀਆਂ ਤੇ ਅੱਗੇ ਆਪਣੇ ਕੋਲ ਜਗ੍ਹਾ ਹੈਗੀ ਆ, ਉਹਦੇ ਵਿੱਚ ਵੀ ਆਪਾਂ ਵੱਡੀ ਬਿਲਡਿੰਗ ਜਿਹੜੀ ਸ਼ੁਰੂ ਕਰਾਂਗੇ ਬਣਨੀ। ਧੰਨਵਾਦ ਜੀ, ਹੱਸਦੇ ਵਸਦੇ ਰਹੋ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ। ਇੱਧਰ ਬੋਰਡ ਜਿਹੜਾ ਸੰਸਥਾ ਦਾ ਲੱਗਿਆ ਵਾ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਆਪਣਾ ਫਰਜ਼ ਸੇਵਾ ਸੁਸਾਇਟੀ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।